ਜੀ ਬੱਕਰੀਆਂ ਸਭ ਲਈ ਵੀ ਚੰਗੀਆਂ ਨੇ, ਆਪਾਂ ਕਹਿੰਦੇ ਆ ਆਪਣੇ ਲਈ ਸਭ ਤੋਂ ਮਾੜੀਆਂ ਨੇ, ਕਿਉਂਕਿ ਇਹ ਜੱਗ ਨਹੀਂ ਜਿੱਤਿਆ ਜਾਂਦਾ, ਦੁਨੀਆ ਹੈਗੀ ਆ ਧੀਂਗ ਤੋਂ ਧੀਂਗ ਜੀ।
ਸਭ ਲਈ ਵੀ ਚੰਗੀਆਂ ਨੇ। ਬਹੁਤ ਪਈ।
ਬਾਕੀ ਬਰੀਡਾਂ ਵਾਲਿਆਂ ਨੂੰ ਵੀ ਅੱਜ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜੀ ਬਰੀਡਾਂ ਵਾਲੀਆਂ ਨੇ ਉਹ ਕਿਹੜਾ ਜ਼ਿਆਦਾ ਬੱਚੇ ਦੇ ਦੇਣਗੀਆਂ।
ਸਹੀ ਗੱਲ ਹੈ ਜੀ। ਇਹ ਮੇਨ ਗੱਲ ਹੈ।
40,000 ਹੀ 50,000 ਲੱਖ ਲੱਖ ਨੂੰ ਬੱਚੇ ਚੋਪੜੇ ਜਾ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਇੰਨੇ ਵਾਲੀ ਚੀਜ਼ ਹੁੰਦੀ ਨਹੀਂ ਇਹ।
ਸਹੀ ਗੱਲ ਆ।
ਤੁਹਾਨੂੰ ਪਤਾ ਆਖਰ 'ਚ ਤਾਂ ਇਹਨੇ ਮੀਟ ਦੇ ਮੁੱਲੇ ਜਾਣਾ, ਜਿਹੜੀ ਗੱਲ ਹੈ।
ਸਹੀ ਗੱਲ।
ਉਹ ਤਾਂ ਵੱਧ ਆਪਾਂ ਤਾਂ 32 ਇੰਚ ਦੀ ਇਹ ਕਹਾਂਗੇ ਜੀ।
35 35 ਕੁ ਦੀ ਬੱਕਰੀ ਆਊਗੀ। ਹਾਂ ਜੀ,
ਬਾਕੀ ਸਾਨੂੰ ਸ਼ੌਂਕ ਹੈ ਜੀ ਆਹ ਚੀਜ਼ਾਂ ਦਾ।
ਠੀਕ ਆ।
ਹਾਂ, ਸ਼ਲੈਰੀਆਂ ਬੱਕਰੀਆਂ, ਪਤਲੀਆਂ ਬੱਕਰੀਆਂ ਦਾ ਜੀ।
ਠੀਕ ਆ। ਸੂਪੀ ਕਿ ਨਾ ਬਈ ਇਹ?
ਕੋਈ ਕਹਿੰਦਾ ਸੀ 4 ਦੰਦ ਕਰਾ ਕੇ ਲਵਾਉਂਦੇ ਆ, ਕੋਈ 6 ਦੰਦ, ਜਦੋਂ 8 ਦੰਦ ਆਉਣਾ ਜੀ 3 ਸੂਏ ਪੱਠ ਤੋਂ ਅਸੀਂ ਲੈ ਲੈਣੇ ਨੇ।
ਠੀਕ ਆ।
ਕਈ ਵਾਰ ਬੱਕਰੀਆਂ 10 ਦਿਨ 15 ਦਿਨ 20 ਦਿਨ ਜ਼ੋਰ ਮਾਰ ਜਾਂਦੀਆਂ ਨੇ ਸੂਣ ਸਾਰ, ਉਦੋਂ ਬਾਅਦ ਚੋਂ ਅੱਧੀ ਕਿਲੋ ਦੀ ਰਹਿ ਜਾਂਦੀਆਂ ਨੇ। ਉਹ ਬੱਕਰੀ ਨੂੰ ਅਸੀਂ ਬੱਕਰੀ ਨਹੀਂ ਮੰਨਦੇ।
ਬੱਕਰੀ ਥੋੜੀ।
ਜਿਹੜੇ ਕਹਿੰਦੇ ਨੇ ਵੀ ਚੰਗੀ ਬੱਕਰੀ ਮਾੜੇ ਮੁੱਲ 'ਚ ਨਹੀਂ ਮਿਲ ਸਕਦੀ, ਆਹ ਦੇਖ ਲਓ 6000 ਦੀ ਲਈ ਹੋਈ ਆਪਾਂ ਨੇ।
6000 ਦੀ।
ਹਾਂ ਜੀ ਹਾਂ, ਬੱਚੇ ਲੈਣੇ ਨੇ ਜੀ, ਦੁੱਧ ਲੈਣਾ, ਮੇਨ ਚੀਜ਼ ਆਹੀ ਹੈ। ਹੁਣ ਇਹਨਾਂ ਨੂੰ ਵਧਾਈ ਚੱਲੋ, ਕੀ ਦਊਗੀ ਆਪਾਂ ਨੂੰ ਬੱਕਰੀ ਹੈ।
ਸਹੀ ਗੱਲ ਆ ਨਾ। ਲੈ ਬਈ ਦੇਖ ਸਕਦੇ ਹੋਗੇ ਮੁੰਡੇ ਦੀ ਉਮਰ ਹੈਗੀ ਆ ਸਿਰਫ 21 ਸਾਲ ਦੀ।
ਜਿਹੜੀਆਂ ਗੱਲਾਂ ਨੇ। ਹਾਂ ਜੀ ਹਾਂ, ਬਾਕੀ ਛੋਟਾ ਜਿਹਾ ਹੁੰਦਿਆਂ ਨੂੰ ਗੁੜਤ,
ਪਤੰਦਰ ਕਿੰਨਾ ਕੁਝ ਰੱਖੀ ਬੈਠਾ ਅੰਦਰ ਪਤੰਦਰ।
ਹਾਂ ਜੀ ਹਾਂ, ਗੁੜਤੀਆਂ ਹੀ ਦਿੱਤੀਆਂ ਹੋਈਆਂ ਨੇ ਜੀ ਬੁੜਿਆਂ ਨੇ।
ਗੁੜਤੀਆਂ ਬਈ ਇੱਥੋਂ ਆਈਆਂ ਹੋਈਆਂ ਨੇ ਸਾਰੀਆਂ ਨਾ।
ਹਾਂ ਜੀ ਹਾਂ, ਬਾਕੀ ਅੱਜ ਤੋਂ 10 ਸਾਲ ਪਹਿਲਾਂ 5-4 ਵਪਾਰੀਆਂ ਨੇ ਗੱਲਾਂ ਵੀ ਕਹੀਆਂ ਅਸੀਂ ਪੰਜਾਬ 'ਚੋਂ ਬੱਕਰੀ ਖਤਮ ਕਰਦਾ, ਅਸੀਂ ਉਦੋਂ ਵੀ ਕਿਹਾ ਵੀ ਬੱਕਰੀ ਨਹੀਂ ਪੰਜਾਬ ਦੀ ਧਰਤੀ 'ਚੋਂ ਖਤਮ ਹੁੰਦੀ, ਜੇ ਕਿੱਥੇ ਦੁਨੀਆ ਭੱਜ ਲੇ।
ਨਹੀਂ ਹੁੰਦੀ ਹੈਗੀ। ਲੈ ਵੀ ਦੋਸਤੋ ਦਿੜਬੀ ਆਏ ਹੋਏ ਆ ਬਈ ਆਪਾਂ ਅੱਜ ਰਾਜੂ ਕੋਲੇ। ਰਾਜੂ ਕਹਿੰਦਾ ਬਈ ਬੱਕਰੀਆਂ ਦਿਖਾਊਗਾ ਮੇਰਾ ਮੁੰਡਾ ਵੀ ਸਾਰਾ ਕੁਝ ਆਪਾਂ ਉਧਰ ਸਮਾਤਾ ਬਈ।
ਸਾਰਾ ਕੁਛ ਮਾਤਾ ਭੇਡਾਂ ਲਿਆਤੀਆਂ, ਧਾਰ ਸੁਧਾਰ ਇਹਨਾਂ ਨੂੰ ਰੁਪਈਏ ਲਾਹੀ ਚੱਲਾਂਗੇ, ਆਪੇ ਕਰਨਗੇ ਖਾਣਗੇ।
ਆਪੀ ਕਰੀ ਜਾਣਗੇ,
ਮੈਂ ਤਾਂ ਆਪਦਾ ਉੱਠ ਦੀ ਪੂੰਛ ਵਰਗਾ ਬਾਈ। ਰਾਤ ਹਾਂ, ਰਾਤ ਕਿਤੇ ਕੱਢਦਾ, ਦਿਨ ਕਿਤੇ ਕੱਢਦਾ, ਕਦੇ ਆ ਗਿਆ ਘਰੇ ਰੋਟੀ ਖਾ ਲੈਣਾ, ਨਹੀਂ ਬਾਹਰੇ ਆਪਦਾ ਮੌਜ ਕਰਦੇ ਆ ਬਈ, 2 ਰੁਪਈਏ ਬਣ ਜਾਂਦੇ ਠੀਕ ਹੈ, ਨਹੀਂ ਬੈਠੇ ਰਹਿੰਦੇ ਮੰਡੀਆਂ 'ਚ।
ਵਧੀਆ ਕਰਦੇ ਨੇ ਕੰਮ ਮੁੰਡੇ। ਲੈ ਵੀ ਅੱਜ ਆਪਾਂ ਕਰਾਂਗੇ ਗੱਲਬਾਤ ਰਾਜੂ ਦੇ ਮੁੰਡੇ ਨਾਲ। ਤੂੰ ਰਾਜੂ ਇੱਥੇ ਹੀ ਬੈਠ ਰਹੀਂ ਚੰਗਾ, ਆਈ ਨਾ ਹੁਣ ਮੈਂ ਤਾਂ ਤੂੰ ਨਾ ਆਈ। ਆਪਾਂ ਬੂਟੇ ਨਾਲ ਗੱਲਬਾਤ ਕਰ ਦਿਆਂਗੇ। ਕਿਵੇਂ ਬੂਟੇ ਬਈ?
ਸਤਿ ਸ੍ਰੀ ਅਕਾਲ ਬਾਈ, ਬਹੁਤ ਧੰਨਵਾਦ ਬਾਈ ਤੁਹਾਡਾ ਆਉਣ ਦਾ।
ਸਤਿ ਸ਼੍ਰੀ ਅਕਾਲ ਬਈ, ਕਿਵੇਂ ਠੀਕ ਠਾਕ ਬਈ?
ਹਾਂਜੀ ਹਾਂਜੀ,
ਰਾਜੂ ਉਹ ਬਿਠਾਤਾ ਤਾ ਮੇਰਾ ਸਾਈਡ ਤੇ ਕਰਕੇ, ਬਹੁਤ ਕਰ ਲਿਆ ਨਾ ਉਹਨੇ ਹਨਾ ਹੁਣ।
ਬਹੁਤ ਕਰਿਆ ਜੀ ਯਾਰ ਹੁਣ ਤੱਕ। ਹਾਂ ਜੀ ਹਾਂ, ਬਹੁਤ ਜੀ, ਆਪਾਂ ਦੇਣ ਨਹੀਂ ਦੇ ਸਕਦੇ ਜੀ ਉਹਨਾਂ ਨੂੰ।
ਠੀਕ ਆ। ਹਾਂ ਇਹ ਤਾਂ ਗੱਲ ਹੈਗੀ। ਕਿ ਉਮਰ ਕਿੰਨੀ ਆ ਬਈ?
ਉਮਰ ਮੇਰੀ ਹੋ ਗਈ 21 ਸਾਲ ਦੀ ਜੀ।
ਬਸ ਵੀ 21 ਸਾਲ ਉਮਰ ਆ ਸਾਰੀ, ਦੇ ਸਕਦੇ ਅੱਗੇ ਪੜ੍ਹਾਈ ਪੜੂਈ ਬਈ?
ਹਾਂ ਜੀ ਹਾਂ ਜੀ ਹਾਂ, ਪੜ੍ਹਾਈ ਜੀ 12 ਕਰੀ ਤੀ, ਬਸ ਫਿਰ ਤੁਹਾਨੂੰ ਪਤਾ ਹੀ ਹੈ ਇੱਧਰ।
ਹਾਂ, ਫਿਰ ਉਸ ਤੋਂ ਬਾਅਦ ਹਟ ਗਿਆ ਹੈਂ।
ਬਾਕੀ ਕੁਛ 11ਵੀਂ ਚ ਪੜ੍ਹਦੇ ਦੀ ਵਿਆਹ ਕਰਤਾ ਸੀ ਜੀ। ਹਾਂ ਜੀ,
ਇਹ ਰਾਜੂ ਨੇ ਕੀਤਾ ਮੁੰਡੇ ਨਾਲ ਧੱਕਾ।
ਨਾ ਜੀ ਧੱਕਾ ਤਾਂ ਸਾਡੇ ਬਾਕੀ ਛੋਟਿਆਂ ਹੁੰਦਾ ਸੀ ਥੋੜ੍ਹਾ ਜਿਹਾ ਕਰਦਾ ਮੈंने, ਥੋੜ੍ਹਾ ਰਿਵਾਜ ਹੈ ਜੀ ਪੁਰਾਣੇ ਸਮਿਆਂ ਤੋਂ ਹੀ।
ਠੀਕ ਹੈ। ਅੱਛਾ ਠੀਕ ਹੈ, ਠੀਕ ਹੈ, ਰਿਵਾਜ ਆ ਜਾਣਗੇ ਤੁਹਾਡੇ। ਠੀਕ ਆ।
ਹਾਂ, ਬਾਕੀ ਆਪਾਂ ਉੱਠਾਂ ਵਾਲੇ ਵੱਜਦੇ ਹਾਂ ਜੀ ਸ਼ੁਰੂ ਦੇ ਨੂੰ, ਜਿਹੜੀ ਚੀਜ਼ ਹੈਗੀ ਆਪਾਂ ਸੱਚ ਕਹਾਂਗੇ ਜੀ।
ਠੀਕ ਆ, ਠੀਕ ਆ। ਰਾਜਸਥਾਨੀ ਹੋ ਜੇ ਹਾਂ ਨਾ ਬਈ?
ਹਾਂ ਜੀ ਹਾਂ, ਰਾਜਪੂਤ ਰਬਾਰੀ ਸਾਡੀ।
ਹਾਂ ਠੀਕ, ਠੀਕ ਆ,
ਹਾਂ ਹਾਂ, ਰਾਜਿਆਂ ਨਾਲੋਂ ਜਾਣੀ ਸਾਡਾ ਬਹੁਤ ਲੈਣ ਦੇਣ ਸੀ ਪੁਰਾਣੇ ਸਮਿਆਂ ਦੇ ਵਿੱਚ।
ਠੀਕ ਆ। ਉੱਠਾਂ ਵਾਲਾ ਕੰਮ ਤੀ।
ਹਾਂ, ਉੱਠਾਂ ਵਾਲਾ ਕੰਮ ਬਹੁਤ ਆਪਣਾ, ਸਾਰੇ ਉੱਠ ਜਿੰਨੇ ਸਾਨੂੰ ਸਾਰੀ ਜਾਣਕਾਰੀ ਉੱਠਾਂ ਬਾਰੇ।
ਅੱਛਾ ਠੀਕ, ਆਪਾਂ ਦਿਖਾਵਾਂਗੇ ਉੱਠ ਯਾਰ ਕਦੇ ਹੈਂ।
ਹਾਂ, ਬਾਕੀ ਉਦੋਂ ਬਾਅਦ ਜੋ ਭੇਡਾਂ 'ਚ। ਹਾਂ ਕੋਈ ਨਾ ਜੀ ਜ਼ਰੂਰ,
ਕਿੱਦੇ ਚੱਲੇ ਆਪਾਂ ਉੱਠ ਦਿਖਾ ਕੇ ਆਉਣੇ ਨੇ ਯਾਰ।
ਆਪਣੀਆਂ ਡਾਰਾਂ ਹੈਗੀਆਂ ਇੱਥੇ ਗਵਾਣੇ ਆਪਣੇ ਬੰਦਿਆਂ ਲਵੇ, ਰਿਸ਼ਤੇਦਾਰਾਂ ਲਵੇ।
ਅੱਛਾ, ਕਿੰਨਾ ਦੂਰ ਪੈਂਦਾ ਬਈ ਉਰੋਂ?
ਹਾਂ, ਉਹ ਹੈਗਾ ਆਪਣਾ 100-150 ਕਿਲੋਮੀਟਰ।
ਅੱਛਾ, ਜਾ ਆਵਾਂਗੇ ਆਪਾਂ, ਰਾਤ ਕੱਟ ਆਵਾਂਗੇ।
ਕੋਈ ਨਾ ਜੀ ਜ਼ਰੂਰ ਲੈ ਕੇ।
ਲੈ ਵੀ ਉੱਠ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ।
ਰਾਜੂ ਨਾਲ ਚੱਲਾਂਗੇ ਊਠ ਦਿਖਾਉਂਦਾ ਨਾ।
ਹਾਂ, ਬਾਕੀ ਹੁਣ ਤਾਂ ਤੁਹਾਨੂੰ ਪਤਾ ਪਹਿਲਾਂ ਖੇਤੀ ਊਠਾਂ ਨਾਲ ਕਰਿਆ ਕਰਦੇ ਜੀ।
ਅੱਛਾ ਹਾਂ।
ਹਾਂ, ਬਾਕੀ ਪੁਰਾਣੇ ਸਮਿਆਂ 'ਚ ਜੀ ਜ਼ਮੀਨਾਂ ਤਾਂ ਤੁਹਾਨੂੰ ਪਤਾ ਹੈ ਘੱਟ ਹੁੰਦੀਆਂ ਸੀ, ਬਾਕੀ ਊਠਾਂ ਤੇ ਜਿਹੜੇ ਲਵੇ ਮਾਲ ਪਸ਼ੂ ਸੀ ਉਹਨਾਂ ਨੂੰ ਜ਼ਿਆਦਾ ਵਧੀਆ ਮੰਨਿਆ ਜਾਂਦਾ ਸੀ।
ਹੂੰ ਹੂੰ ਠੀਕ ਆ, ਇਹ ਤਾਂ ਗੱਲ ਹੈਗੀ ਆ ਨਾ।
ਬਹੁਤ ਵਧੀਆ ਚੀਜ਼ ਜਾਨੀ ਉਹਨਾਂ ਲਈ ਪੈਸਾ ਟਕਾ ਵੀ ਹੁੰਦਾ ਸੀ, ਟੂਮ ਟੱਕੀ ਵਧੀਆ ਹੁੰਦਾ ਸੀ।
ਠੀਕ ਆ। ਖੇਤੀ ਹੁੰਦੀ ਆ ਹੁਣ ਨਾ ਊਠਾਂ ਨਾਲ? ਹੁਣ ਵਿੱਚ ਵਿੱਚ ਕਰਦੇ ਵੀ ਨੇ, ਅਸੀਂ ਦੇਖੇ ਨੇ ਇੱਕ ਦੋ ਯਾਰ।
ਹੁਣ ਨਹੀਂ ਹੁੰਦੀ। ਬਾਕੀ ਆਪਣੇ ਪਾਕਿਸਤਾਨ ਦੇ ਵਿੱਚ ਹੈਗੇ ਕਿਤੇ ਕਿਤੇ, ਹਾਂ ਥੋੜਾ ਥੋੜਾ।
ਪਾਕਿਸਤਾਨ ਚ ਹੈਗੇ ਨੇ। ਠੀਕ ਹੈ,
ਬਾਕੀ ਜਾਂ ਇੱਧਰ ਆਪਣੇ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਥੋੜਾ ਬਹੁਤਾ ਹੈਗਾ।
ਠੀਕ ਆ, ਚਲੋ ਕੋਈ ਗੱਲ ਨਹੀਂ, ਉਹ ਆਪਾਂ ਦਿਖਾਵਾਂਗੇ ਕਦੇ। ਤੇ ਅੱਜ ਬਾਈ ਦੇਖ ਸਕਦੇ ਹੋਗੇ ਬੱਕਰੀਆਂ ਹੋਣਗੀਆਂ।
ਹਾਂ ਜੀ ਹਾਂ।
ਕਿੰਨੀਆਂ ਬੱਕਰੀਆਂ ਨੇ ਬਾਈ ਇਹ?
ਬਾਕੀ 25 ਕੁ ਬੱਕਰੀਆਂ ਆਪਣੀਆਂ ਨੇ ਜੀ, ਬਾਕੀ 10-12 ਕੁ ਆਪਣੇ ਨਾਲ ਰਹਿੰਦਾ ਬੰਦਾ ਉਹਦੀਆਂ ਨੇ।
ਠੀਕ ਹੈ, ਇਹ ਨਾਲ ਲਿਆ।
ਹਾਂ ਜੀ ਹਾਂ।
ਠੀਕ ਹੈ, ਲੈ 25 ਕੁ ਬੱਕਰੀਆਂ ਨੇ।
ਬਾਕੀ ਵੇਚਤੀਆਂ ਸੀ।
ਹੁਣ ਤੂੰ ਇੱਧਰ ਹੀ ਹੁੰਨਾ ਬਾਈ ਜਾਂ ਪੱਕੇ ਤੌਰ ਤੇ ਵੀਡੀਓ ਬਣਾਉਣਾ?
ਹਾਂ, ਬਾਕੀ ਜਾਂ ਵੀਡੀਓ ਵੂਡੀਓ ਬਾਕੀ ਜਿੱਦਣ ਵਿਹਲੇ ਆ ਜੀ ਬੱਕਰੀਆਂ ਕਨੀ।
ਠੀਕ। ਕਿਹੜਾ ਚੈਨਲ ਕਿਹੜਾ ਆਪਣਾ? ਆਪ ਇੱਕ ਵਾਰ ਦਾ।
ਆਪਣਾ ਰਾਜੂ ਗੋਟ ਫਾਰਮ ਜੀ।
ਲੈ ਵੀ ਰਾਜੂ ਗੋਟ ਫਾਰਮ ਦਿੜਬਾ ਪੰਜਾਬ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਬਾਕੀ ਤੁਹਾਨੂੰ ਵੀ ਵਧਾਈਆਂ ਜੀ ਤੁਹਾਡੇ 2 ਲੱਖ, ਬਹੁਤ ਬਹੁਤ ਮਿਹਨਤ ਕਰੀ ਆ ਜੀ।
ਧੰਨਵਾਦ, ਧੰਨਵਾਦ। ਤੇ ਬਾਈ ਜੀ ਬਾਈ ਦਾ ਰਹਿ ਗਿਆ ਸਿਰਫ 4000, ਠੀਕ ਹੈ।
ਹਾਂ ਜੀ ਹਾਂ,
ਕਰ ਦੋ ਯਾਰ, ਲੱਖ ਕਰ ਦੋ ਮੁੰਡੇ ਦਾ, 4000 ਕਿੰਨਾ ਕੁ ਹੁੰਦਾ, ਠੀਕ ਹੈ।
ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਤੇ ਬਾਈ ਤੁਹਾਡਾ ਵੀ ਅਸੀਂ ਕਰ ਦਿਆਂਗੇ ਤਹਿ ਦਿਲ ਤੋਂ ਧੰਨਵਾਦ ਵੀ ਤੁਸੀਂ ਸਾਡਾ 2 ਲੱਖ ਕਰ।
ਬਾਕੀ ਸਾਡੇ ਚੈਨਲ ਦੋਨੇ ਲੋਕਾਂ ਦੇ ਹੀ ਨੇ ਜੀ, ਬਸ ਆਪਣਾ ਕੁਛ ਨਹੀਂ। ਬਾਕੀ ਸਾਰੇ ਦੋਏ ਚੈਨਲ ਆਪਣੇ ilti Lana ਵੀ, ਰਾਜੂ ਗੋਟ ਫਾਰਮ ਵੀ ਤੁਹਾਡੇ ਸਹਿਯੋਗ ਨਾਲ ਹੀ ਚੱਲਦੇ ਨੇ ਜੀ।
ਹੂੰ ਹਾਂ, ਸਹੀ ਗੱਲ ਹੈ, ਚੱਲਦੇ ਨੇ ਯਾਰ, ਪੱਕੀ ਗੱਲ ਹੈ ਬਾਈ।
ਹਾਂ, ਬਾਕੀ ਲੋਕਾਂ ਬਿਨਾਂ ਕੁਛ ਨਹੀਂ ਜੀ।
ਲੋਕਾਂ ਬਿਨਾਂ ਕੁਝ ਵੀ ਨਹੀਂ ਹੈਗੇ ਆਪਾਂ, ਸਿੱਧੀ ਜਿਹੀ ਗੱਲ ਆ ਨਾ ਬਾਈ, ਕਿਉਂਕਿ ਵੀ ਸਾਰਾ ਕੁਝ ਤੁਹਾਡੇ ਵਾਸਤੇ ਹੁੰਦੀ ਆ, ਜਿਹੜੀ ਵੀ ਜਾਣਕਾਰੀ ਹੁੰਦੀ ਆ ਸਾਰੀ ਤੁਹਾਡੇ ਵਾਸਤੇ ਹੁੰਦੀ ਹੈ ਕਿ ਚੰਗੀ ਚੰਗੀ ਜਾਣਕਾਰੀ ਲੈ ਲਿਆ ਕਰੋ ਤੇ ਜਿਹੜੀ ਹੁੰਦੀ ਹੈਗੀ ਮਾੜੀ ਉਹ ਰੱਖ ਦਿਆ ਕਰੋ ਸਾਈਡ ਤੇ, ਠੀਕ ਹੈ, ਕਿਉਂਕਿ ਸਾਰਾ ਕੁਝ ਕਰਨਾ ਪੈਂਦਾ ਹੁੰਦਾ ਯਾਰ ਨਾ, ਕਿਉਂਕਿ ਲੋਕ ਚੰਗੇ ਵੀ ਨੇ, ਲੋਕ ਸਾਰੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ, ਹਰੇਕ ਤਰ੍ਹਾਂ ਦੇ ਬੰਦੇ ਆਪਣੇ ਕੋਲੇ ਆਉਂਦੇ ਆਉਂਦੇ ਨੇ ਬਾਈ, ਸਾਨੂੰ ਵੀਡੀਓ ਕਰਨੀ ਪੈਂਦੀ ਹੈਗੀ।
ਹਾਂ ਜੀ ਹਾਂ, ਜਿਹੜੀ ਗੱਲ ਹੈਗੀ ਆ। ਹਾਂ ਜੀ ਹਾਂ। ਹਾਂ ਜੀ। ਹਾਂ ਜੀ ਹਾਂ, ਸਹੀ ਗੱਲ ਹੈ ਜੀ, ਸਾਰਾ ਪੇਟ ਵਾਸਤੇ ਸਭ ਨੂੰ ਕਰਨਾ ਪੈਂਦਾ ਜੀ। ਹਾਂ, ਸਾਰੇ ਚੰਗੇ ਵੀ ਨਹੀਂ ਹੁੰਦੇ, ਸਹੀ ਗੱਲ ਹੈ।
ਦਿਖਾ ਬਾਈ ਹੁਣ ਬੱਕਰੀਆਂ ਨਾ, ਚੰਗੀਆਂ ਚੰਗੀਆਂ ਬੱਕਰੀਆਂ ਦਿਖਾ ਦੇ। ਬੱਕਰੀਆਂ ਵੈਸੇ ਸਾਰੀ ਚੰਗੀਆਂ ਨੇ।
ਬੱਕਰੀਆਂ ਦਾ ਗੱਲ ਹੈ ਜੀ, ਬੱਕਰੀਆਂ ਸਭ ਲਈ ਵੀ ਚੰਗੀਆਂ ਨੇ, ਆਪਾਂ ਕਹਿੰਦੇ ਹਾਂ ਆਪਣੇ ਲਈ ਸਭ ਤੋਂ ਮਾੜੀਆਂ ਨੇ ਜੀ।
ਸਭ ਲਈ ਚੰਗੀਆਂ ਨੇ, ਸਭ ਤੋਂ ਮਾੜੀਆਂ ਨੇ।
ਹਾਂ, ਕਿਉਂਕਿ ਇਹ ਜੱਗ ਨਹੀਂ ਜਿੱਤਿਆ ਜਾਂਦਾ, ਦੁਨੀਆ ਹੈਗੀ ਹੈ ਧੀਂਗ ਤੋਂ ਧੀਂਗ ਜੀ।
ਹੂੰ ਹੂੰ ਬਹੁਤ ਪਈ ਹੈ ਜੀ।
ਜਿਹੜੀ ਗੱਲ ਹੈ, ਬੱਕਰੀ ਸਾਰੇ ਸਭ ਚੰਗੀ ਹੈ, ਜਿੰਨੀ ਪੰਜਾਬ 'ਚ ਹੈਗੀ ਅਸੀਂ ਸਾਰੀ ਨੂੰ ਚੰਗੀ ਮੰਨਦੇ ਹਾਂ।
ਹੂੰ ਸਾਰੀ ਚੰਗੀ ਹੈ ਜੀ।
ਬਾਕੀ ਹੁਣ ਤਾਂ ਤੁਹਾਨੂੰ ਪਤਾ ਜੀ ਬਰੀਡਾਂ ਚੱਲ ਪਈਆਂ।
ਹੂੰ
ਬਾਕੀ ਬਰੀਡਾਂ ਵਾਲਿਆਂ ਨੂੰ ਵੀ ਅੱਜ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜੀ ਬਰੀਡਾਂ ਵਾਲੀਆਂ ਨੇ ਉਹ ਕਿਹੜਾ ਜ਼ਿਆਦਾ ਬੱਚੇ ਦੇ ਦੇਣਗੀਆਂ, ਜਿਹੜੀਆਂ ਲੰਬੇ ਕੰਨਾਂ ਵਾਲੀਆਂ ਨੇ ਉਹ ਕਿਹੜਾ ਜ਼ਿਆਦਾ ਦੁੱਧ ਦੇ ਦੇਣਗੀਆਂ।
ਹੂੰ ਸਹੀ ਗੱਲ ਹੈ ਜੀ। ਹੂੰ
ਬੱਕਰੀ ਨੇ ਉਨਾ ਹੀ ਸਭ ਨੇ ਉਨਾ ਦੁੱਧ ਕੱਢਣਾ ਹੈ, ਬਾਕੀ ਖੁਰਾਕ ਨੇ ਤੁਹਾਡੀ ਨੇ ਦੁੱਧ ਦੇਣਾ ਹੈ।
ਹੂੰ ਸਹੀ ਗੱਲ ਹੈ,
ਕੋਈ ਚੰਗੀ ਬਰੀਡ ਵਾਲੀ ਨੇ ਜ਼ਿਆਦਾ ਬੱਚੇ ਨਹੀਂ ਦੇਣੇ।
ਸਹੀ ਗੱਲ ਹੈ।
ਬਾਕੀ ਇਹ ਲੁੱਟਾਂ ਖਸੁੱਟਾਂ ਤੋਂ ਥੋੜ੍ਹਾ ਜਿਹਾ ਬਚੋ, ਤੁਹਾਨੂੰ ਪਤਾ ਹੁਣ ਜ਼ਿਆਦੇ 40,000 ਹੀ 50,000 ਲੱਖ ਲੱਖ ਨੂੰ ਬੱਚੇ ਚੋਪੜੇ ਜਾ ਰਹੇ ਨੇ ਅੱਜ ਦੇ ਟਾਈਮ ਦੇ ਵਿੱਚ।
ਹੂੰ ਕੰਨਾਂ ਤੋਂ ਬਚ ਕੇ ਰਹੀਏ, ਮੇਨ ਗੱਲ ਹੈ। ਸਹੀ ਗੱਲ ਹੈ ਜੀ।
ਠੀਕ ਹੈ, ਜਿਹੜੀ ਗੱਲ ਹੈ ਉਹ ਗਲਤ ਹੈ ਜੀ, ਕਿਉਂਕਿ ਇਹ ਗਲਤ ਕਿਵੇਂ ਆ ਉਹ ਵੀ ਤੁਹਾਨੂੰ ਦੱਸ ਦਾਂਗੇ, ਕਿਉਂਕਿ ਇਹ ਧੰਦਾ ਪਿੱਟ ਜੂਗਾ ਜੀ, ਕਿਉਂਕਿ ਇੰਨੇ ਵਾਲੀ ਚੀਜ਼ ਹੁੰਦੀ ਨਹੀਂ ਇਹ।
ਉਹ ਗਲਤ ਆ ਨਾ ਚੀਜ਼ ਯਾਰ, ਮੇਰੇ ਹਿਸਾਬ ਨਾਲ ਗਲਤ ਆ ਚੀਜ਼ ਉਹ। ਹੂੰ ਹਾਂ ਜੀ, ਧੰਦਾ ਪਿੱਟ ਜੂਗਾ। ਹੂੰ
ਤੁਹਾਨੂੰ ਪਤਾ ਆਖਰ 'ਚ ਤਾਂ ਇਹਨੇ ਮੀਟ ਦੇ ਮੁੱਲੇ ਜਾਣਾ ਹੈ। ਜਿਹੜੀ ਗੱਲ ਹੈ ਬੱਕਰੀ ਤੇ ਜੇ ਆਪਾਂ ਕਹਿੰਦੇ ਆ ਬੱਕਰੀ ਤੇ ਪੈਸਾ ਲਾਓ, ਕਿਉਂਕਿ ਇਹਨੇ ਬੱਕਰੀ ਨੇ ਦੁੱਧ ਵੀ ਦੇਣਾ ਹੈ, ਬੱਚੇ ਵੀ ਦੇਣੇ ਨੇ ਜੀ।
ਸਹੀ ਗੱਲ ਹੈ। ਇਹ ਗੱਲ ਕਹੀ ਆ ਬਾਈ ਬੰਦੇ, ਜਮੀ ਐਂਡ ਗੱਲ ਕਰੀ ਹੈਗੀ, ਅੱਜ ਤੱਕ ਕਿਸੇ ਨੇ ਐ ਆਪਾਂ ਨੂੰ ਕਿਹਾ ਨਹੀਂਗਾ ਵੀ ਐਂਡ ਬੱਕਰੀ ਆ।
ਕਿਉਂਕਿ ਮੈਂ ਰੋਜ਼ ਦੇਖਦਾ ਬਾਈ ਤਰਸੇਮ, ਲੋਕਾਂ ਦੇ ਰੰਗ ਆਪਾਂ ਰੋਜ਼ ਦੇਖਦੇ ਆ, ਕਿਉਂਕਿ ਥੋੜਾ ਜਿਹਾ ਸਹਿਮ ਨਾਲ ਚੱਲੋ ਜੀ, ਆਪਾਂ ਨੇ ਇਹ ਧੰਦਾ ਲੰਬਾ ਚਿਰ ਚਲਾਉਣਾ।
ਹਾਂ। ਹੂੰ ਲੰਮਾ ਚਲਾਉਣਾ ਜੀ।
ਬਾਕੀ ਇਹ ਕਦੇ ਖਤਮ ਹੋਣ ਵਾਲਾ ਧੰਦਾ ਨਹੀਂ ਹੈਗਾ ਜੀ, ਕਿਉਂਕਿ ਇਹ ਖਪਦੀਆਂ ਨੇ।
ਨਹੀਂ, ਖਤਮ ਨਹੀਂ ਹੁੰਦਾ ਹੈਗਾ, ਖੱਪਦੀਆਂ ਨੇ ਜੀ।
ਜਿਹੜੀ ਚੀਜ਼ ਨਾ ਖਪੇ ਉਹ ਖਤਮ ਹੁੰਦੀ ਹੈ, ਜਿਹੜੀ ਨਾ ਖਪਦੀ ਹੈ ਉਹ ਕਦੇ ਖਤਮ ਨਹੀਂ ਹੁੰਦੀ।
ਠੀਕ ਆ। ਹੁਣ ਜਿਵੇਂ ਆਹ ਆਪਣੇ ਕੋਲੇ ਬੱਕਰੀ ਆ, ਦੇਖ ਮੈਨੂੰ ਲੱਗਦਾ ਹੋਊਗੀ ਮਸਾਂ ਮਸਾਂ ਇਹ 32 35 35 ਕੁ ਦੀ ਬੱਕਰੀ ਹੋਊਗੀ।
ਬਾਕੀ 32 ਇੰਚ ਦੀ ਇਹ ਕਹਿੰਦੇ ਆ ਜੀ, ਬਾਕੀ ਹੋਊਗੀ ਤਾਂ ਵੱਧ, ਆਪਾਂ ਤਾਂ 32 ਇੰਚ ਦੀ ਇਹ ਕਹਾਂਗੇ ਜੀ।
ਹਾਂ ਜੀ,
ਬਾਕੀ ਸਾਨੂੰ ਸ਼ੌਂਕ ਹੈ ਜੀ ਆਹ ਚੀਜ਼ਾਂ ਦਾ।
ਠੀਕ ਆ।
ਹਾਂ, ਸ਼ਲੈਰੀਆਂ ਬੱਕਰੀਆਂ, ਪਤਲੀਆਂ ਬੱਕਰੀਆਂ ਦਾ ਜੀ।
ਹੂੰ
ਕੋਈ ਸਾਨੂੰ ਮੋਟੀ ਬੱਕਰੀ ਤੱਕ ਮਤਲਬ ਨਹੀਂ, ਕੋਈ ਵੱਡੇ ਕੱਦ ਵਾਲੀ ਤੱਕ ਮਤਲਬ ਨਹੀਂ, ਕੋਈ ਕੰਨਾਂ ਵਾਲੀ ਤੱਕ ਮਤਲਬ ਨਹੀਂ।
ਹੂੰ ਹੂੰ ਹੂੰ
ਅਸੀਂ ਮੇਨ ਚੀਜ਼ ਸਨੱਖ ਤੇ ਬੱਕਰੀ ਥੱਲੇ ਦੁੱਧ, ਇਹ ਦੋ ਚੀਜ਼ਾਂ ਤੇ ਕੰਮ ਆਪਾਂ ਕਰਿਆ ਅੱਜ ਤੱਕ।
ਹੂੰ ਦੁੱਧ ਆ। ਸਹੀ ਹੈ।
ਬਾਕੀ ਆਪਣੇ ਬੁੜਿਆਂ ਨੇ ਵੀ ਕਦੇ, ਆਪਣੇ ਬੁੜਿਆਂ ਨੇ ਸਾਡੇ ਘਰੇ ਅਸੀਂ ਟੁੱਟਵੇਂ ਚੱਡੇ ਵਾਲੀ ਬੱਕਰੀ ਨਹੀਂ ਦੇਖੀ।
ਹੂੰ, ਠੀਕ ਆ।
ਉਹਨਾਂ ਨੇ ਠੁਕਵੇਂ ਚੱਡੇ ਵਾਲੀ ਬੱਕਰੀ ਰੱਖੀ ਹੈ, ਛੋਟਾ ਥਣ ਰੱਖਿਆ, ਜ਼ਿਆਦਾ ਲੰਬਾ ਥਣ ਨਹੀਂ ਰੱਖਿਆ, ਨਹੀਂ ਰੱਖਿਆ ਜੀ।
ਹੂੰ ਹੂੰ ਜਦ ਲੰਮਾ ਥਣ ਨਾ ਹੋਵੇ। ਠੀਕ ਆ।
ਬਾਕੀ ਤੁਸੀਂ ਆਹ ਬੱਕਰੀ ਦੇ ਥਣ ਦੇਖ ਸਕਦੇ ਹੋ ਕਿੱਡੇ ਕੁ ਨੇ, ਪਹਿਲੇ ਸੂਏ ਪੱਠ ਆ, ਦੋ ਦੰਦ ਆ, ਆਹ ਦੇਖ ਲਓ।
ਠੀਕ ਆ। ਸੂਪੀ ਕਿ ਨਾ ਬਈ ਇਹ?
ਕੋਈ ਕਹਿੰਦਾ ਸੀ ਚਾਰ ਦੰਦ ਕਰਾ ਕੇ ਲਵਾਉਂਦੇ ਆ, ਕੋਈ 6 ਦੰਦ, ਜਦੋਂ 8 ਦੰਦ ਹੋਣਾ ਜੀ, ਤਿੰਨ ਸੂਏ ਪੱਠ ਤੋਂ ਅਸੀਂ ਲੈ ਲੈਣੇ ਨੇ।
ਹੂੰ, ਠੀਕ ਆ।
ਦੇਖ ਲਓ ਤੁਸੀਂ, ਉਹੀ ਕਮਾਈ ਹੈ ਜੀ।
ਅਸਲ ਕਮਾਈ ਉਹ ਆ ਯਾਰ, ਦੇਖਿਆ ਜਾਵੇ ਤਾਂ ਨਾ।
ਉਹਨਾਂ ਨੇ ਚੰਮ ਵਧਾਈ ਜਾਂਦੇ ਨੇ, ਚੰਮਾਂ ਨੇ ਕੋਈ ਦੁੱਧ ਨਹੀਂ ਦੇਣਾ ਜੀ।
ਹੂੰ ਹੂੰ
ਆਹ ਦੇਖ ਲਓ, 2 ਕਿਲੋ ਦੁੱਧ ਹੁਣ ਤੁਹਾਡੇ ਸਾਹਮਣੇ ਪਹਿਲੇ ਸੂਏ ਕੱਢੀ ਜਾਂਦੀ ਹੈ।
ਠੀਕ ਆ।
ਆਹ 11 12 ਦਾ ਅੱਧ ਬੋੜੀ ਤਾਂ ਉਹੀ ਕਰ ਦਿੰਦੇ ਨੇ ਬੱਕਰੀ।
ਅਸਲ ਕਿੰਨਾ ਕੁ ਹੁੰਦਾ ਦੁੱਧ ਜੇ ਦੇਖਿਆ ਜਾਵੇ ਤਾਂ ਯਾਰ?
ਦੁੱਧ ਜੀ ਅਸੀਂ ਪਹਿਲਾਂ ਵੀ ਦੱਸਿਆ ਸੀ, ਫਿਰ ਤੁਹਾਨੂੰ ਪਤਾ ਹੈ, ਅਸੀਂ ਦੱਸ ਦਿੰਦੇ ਲੋਕ ਮੇਲੇ ਕਰਾਉਣ ਲੱਗ ਜਾਂਦੇ ਨੇ ਹੈਂ।
ਹੂੰ, ਨਹੀਂ, ਠੀਕ ਹੈ,
ਬਾਕੀ ਦੁੱਧ ਦਾ ਤੁਸੀਂ ਛੱਡੇ ਦੋ ਗੱਲ ਜੀ, ਬਾਕੀ ਦੁੱਧ ਹੈਗਾ ਸੇਵਾ ਦਾ।
ਚਲੋ ਛੱਡੋ, ਸੇਵਾ ਦੁੱਧ ਆ ਜਿਹੜੀ ਮੇਨ ਗੱਲ ਆ।
ਬਾਕੀ ਅਸਲ ਦੁੱਧ ਜੇ ਬੱਕਰੀ 2 2.5 2 2.5 5-6 ਮਹੀਨੇ ਕੱਢਦੇ ਬਹੁਤ ਹੁੰਦੀ ਹੈ ਲਗਾਤਾਰ।
ਹੂੰ, ਅਸਲ ਹੁੰਦੀ ਆ, ਅਸਲ ਹੁੰਦਾ ਇਹ।
ਹਾਂ ਲਗਾਤਾਰ।
ਹੂੰ
ਜੇ ਹੁਣ ਕਈ ਵਾਰ ਬੱਕਰੀਆਂ 10 ਦਿਨ 15 ਦਿਨ 20 ਦਿਨ ਜ਼ੋਰ ਮਾਰ ਜਾਂਦੀਆਂ ਨੇ ਸੂਣ ਸਾਰ, ਉਦੋਂ ਬਾਅਦ ਚੋਂ ਅੱਧੀ ਕਿਲੋ ਦੀ ਰਹਿ ਜਾਂਦੀਆਂ ਨੇ।
ਹੂੰ ਹੂੰ
ਉਹ ਬੱਕਰੀ ਨੂੰ ਅਸੀਂ ਬੱਕਰੀ ਨਹੀਂ ਮੰਨਦੇ।
ਬੱਕਰੀ ਥੋੜੀ ਮੰਨਾਂਗੇ ਨਾ।
ਹਾਂ, ਕਈ ਬੱਕਰੀਆਂ,
ਉਹ ਰੈਗੂਲਰ ਹੀ ਬੱਕਰੀ ਦੇਵੇ ਦੁੱਧ, ਯਾਨੀ ਕਿ ਜਿੰਨਾ ਕੁ ਵੀ ਹੁੰਦਾ ਉਹ ਥੱਲੇ ਹਨਾ।
ਹਾਂ ਬਾਕੀ ਕਈ ਬੱਕਰੀਆਂ ਹੁੰਦੀਆਂ ਨੇ 2-2 ਮਹੀਨੇ ਪਹਿਲਾਂ ਧਾਰਾ ਪਾ ਲੈਂਦੀਆਂ ਨੇ, ਉਹ ਬੱਕਰੀ ਨਹੀਂ ਅਸੀਂ ਕਦੇ ਰੱਖੀ, ਉਹ ਨਹੀਂ ਰੱਖੀ ਪਹਿਲਾਂ ਹੀ ਊਈਂ ਨਾ, ਨਾਲੇ ਉਹਦਾ ਦੁੱਧ ਨਹੀਂ ਸਾਫ਼ ਹੁੰਦਾ।
ਹੂੰ, ਅੱਛਾ, ਕਿਉਂ ਜੀ, ਕਾਹਤੋਂ ਨਹੀਂ ਰੱਖੀ ਉਹ? ਕਾਰਨ ਕੀ ਆ ਬਈ ਇਹਦਾ? ਕਾਰਨ ਕੀ ਆ ਵੀ ਰੱਖਣੀ ਕਾਹਤੋਂ ਨੀ? ਦੁੱਧ ਨਹੀਂ ਸਾਫ਼ ਹੁੰਦਾ।
ਜਿਵੇਂ ਆਹ ਪੱਠ ਹੈ, ਇੱਕ ਇਹਦੀ ਭੈਣ ਆਪਾਂ ਹੋਰ ਦਿਖਾਵਾਂਗੇ, ਇਹ ਸਾਰਾ ਸਾਲ ਦੁੱਧ ਦਿੰਦੀਆਂ ਨੇ।
ਹੂੰ ਹੂੰ, ਅੱਛਾ।
ਗੱਬਣਾ ਹੋ ਰਹੀਆਂ ਨੇ, 3-3 ਮਹੀਨਿਆਂ ਦੀਆਂ ਗੱਬਣਾ ਹੋ ਰਹੀਆਂ ਨੇ ਦੋ ਦੋ ਦੀਆਂ।
ਹੂੰ, ਕਿੰਨਾ ਕਿੰਨਾ ਦੁੱਧ ਦੇਈ ਜਾਂਦੇ ਨੇ?
ਹੁਣ ਵੀ ਕਿਲੋ ਕਿਲੋ, 1.5-1.5 ਕਿਲੋ, 2-2 ਕਿਲੋ ਦੋਏ ਟਾਈਮਾਂ ਦਾ ਦਈ ਜਾਂਦੀਆਂ।
ਦੇਈ ਜਾਂਦੇ ਨੇ।
ਹਾਂ, ਉਹ ਨਸਲ ਨੂੰ ਅਸੀਂ ਵਧੀਆ ਮੰਨਦੇ ਹਾਂ ਯਾਨੀ ਕਿ।
ਹੂੰ, ਸਹੀ ਗੱਲ ਆ।
ਹਾਂ, ਬਾਕੀ ਆਹ ਪੱਠ ਦਾ ਦੇਖ ਹੀ ਸਕਦੇ ਹੋ ਤੁਸੀਂ।
ਦੁੱਧ ਦੇ ਉੱਪਰ ਕੰਮ ਕਰੀਏ ਜ਼ਿਆਦੇ ਜੇ ਦੇਖਿਆ ਜਾਵੇ ਤਾਂ ਨਾ, ਵੀ ਨਸਲ ਅਸਲੀ ਉਹੀ ਨਸਲ ਆ।
ਦੁੱਧ ਤੇ ਹੀ ਮੇਨ ਜਿਹਨੇ ਬੱਕਰੀ ਦੇ ਦੇਖਣਾ ਹੈ। ਹਾਂ ਜੀ ਹਾਂ, ਕੋਈ ਮੋਟੀਆਂ ਨੇ ਦੁੱਧ ਨਹੀਂ ਦੇਣਾ ਜੀ, ਕੋਈ ਬਰੀਕਾਂ ਨੇ ਦੁੱਧ ਨਹੀਂ ਦੇਣਾ, ਨਸਲ ਤੇ ਕੰਮ ਕਰੋ, ਨਸਲ ਨੇ ਦੁੱਧ ਦੇਣਾ ਜੀ।
ਹੂੰ, ਹੁਣ ਜਿਵੇਂ ਸਹੀ ਗੱਲ ਆ, ਜਿਵੇਂ ਬਈ ਮੱਝਾਂ ਗਾਵਾਂ ਹੁੰਦੀਆਂ ਨੇ ਨਾ, ਮੇਨ ਕੰਮ ਹੁੰਦਾ ਹੈਗਾ ਜੀ ਦੁੱਧ ਦਾ, ਮੇਨ ਕੰਮ ਹੁੰਦਾ, ਨਾ ਕਿ ਬਈ ਉੱਚੀ ਆ ਗਈ ਐ ਆ ਗਈ ਨਾ, ਕੋਈ ਮੈਟਰ ਨਹੀਂ ਕਰਦਾ ਹੁੰਦਾ, ਦੁੱਧ ਦੇਵੇ ਨਾ ਚੰਗਾ ਦੁੱਧ।
ਹਾਂ ਜੀ ਹਾਂ, ਦੁੱਧ ਦਾ ਸਹੀ ਗੱਲ ਨਾ ਨਾ, ਉਹ ਤਾਂ ਕੋਈ ਮੈਟਰ ਨਹੀਂ ਜੀ ਸਾਨੂੰ। ਹਾਂ, ਆਹ ਦੋ ਦੰਦ ਪੱਠ ਹੀ ਦੇਖ ਸਕਦੇ ਹੋ।
ਹੂੰ, ਤੇ ਵੀ ਕੁਆਲਿਟੀ ਦੇ ਸਕਦਾ, ਪਤਲੀ ਜਿਹੀ ਬੱਕਰੀ ਆ ਨਾ।
ਹਾਂ, ਬਾਕੀ ਅਸੀਂ ਸ਼ੌਕੀਨ ਆ ਜ਼ਿਆਦਾ ਲੋਹੀਆਂ ਬੱਕਰੀਆਂ ਦੇ, ਹਾਂ, ਜਾਂ ਕਾਲੀ ਜਾਂ ਲੋਹੀ।
ਹੂੰ, ਲੋਹੀਆਂ ਦੀ। ਹੋਰ ਫੜ ਲਾ ਬਈ, ਹੋਰ ਫੜ ਲਾ ਮਗਰ ਦੀ ਮਗਰ।
ਬਾਕੀ ਆਹ ਡੱਬੀ ਬੱਕਰੀ ਆਪਣੇ ਕੋਲ ਹੁਣੇ ਆਈ ਹੈ ਜੀ।
ਅੱਛਾ,
ਹਾਂ, ਇਹ ਮੰਡੀ ਚੋਂ ਆਪਾਂ ਲਈ ਹੈ, ਕੋਈ ਆਪਾਂ ਝੂਠ ਨਹੀਂ ਬੋਲਦੇ ਜੀ।
ਹੂੰ ਹੂੰ ਹੂੰ
ਚੰਗੀ ਲੱਗੀ ਤਾਂ ਬੁੜੇ ਨੇ ਲੈ ਲਈ ਜੀ। ਤੇ ਕੱਦ ਹੈਗਾ ਪੂਰਾ 40 ਇੰਚ ਜੀ।
ਠੀਕ ਆ। 40 ਇੰਚ ਪੂਰਾ।
ਹਾਂ, ਸਿੰਗੀ ਦੇਖ ਲਓ ਤੇ ਕੰਨ ਕੁੰਨ ਬਹੁਤ ਆ ਪੱਠ ਦਾ।
ਹੂੰ। ਠੀਕ ਆ।
ਤੇ ਰੰਗ ਆ ਜਾਂਦਾ ਜੀ ਲੋਹਾ ਡੱਬਾ।
ਲੋਹਾ ਡੱਬਾ ਆ ਗਿਆ।
ਹਾਂ, ਤੇ 3 ਮਹੀਨਿਆਂ ਦੀ ਗੱਭਣ ਹੈ, ਦੁੱਧ ਵੀ ਥੋੜਾ ਜਿਹਾ, ਇਹ ਧਾਰਾਂ ਘੱਟੇ ਨੇ ਬਸ, ਹੁਣ ਤਾਂ ਸੁੱਕਦੀ ਜਾਂਦੀ ਹੈ।
ਠੀਕ ਆ। ਲੈ ਹੋਰ ਫੜ ਲਾ ਬਈ ਮਗਰ ਦੀ ਮਗਰ ਹਨਾ।
ਹਾਂ ਜੀ, ਹੋਰ ਦਿਖਾ ਦਨੇ ਆ।
ਇਸ ਨੂੰ ਆਪਾਂ ਬੱਕਰੀਆਂ ਦਿਖਾਈ ਜਾਂਦੇ ਆਂਗੇ।
ਬਾਕੀ ਤੁਹਾਨੂੰ ਇੱਕ ਸੁੰਦਰੀ ਵੀ ਦਿਖਾ ਦਨੇ ਆ ਜੀ, ਜਿਹੜੇ ਕਹਿੰਦੇ ਨੇ ਵੀ ਚੰਗੀ ਬੱਕਰੀ ਮਾੜੇ ਮੁੱਲ 'ਚ ਨਹੀਂ ਮਿਲ ਸਕਦੀ।
ਸੁੰਦਰੀ, ਕਿਹੜੀ ਸੁੰਦਰੀ ਆ ਬਈ? ਹੂੰ।
ਆਹ ਦੇਖ ਲਓ, 6000 ਦੀ ਲਈ ਹੋਈ ਆਪਾਂ ਨੇ।
6000 ਦੀ।
ਹਾਂ ਜੀ ਹਾਂ, ਇਹਨੂੰ ਮਹੀਨਾ ਕੁ ਹੋਇਆ ਜੀ।
ਕਿੰਨਾ ਟਾਈਮ ਹੋ ਗਿਆ ਬਾਈ? ਅੱਛਾ।
ਬਾਕੀ ਲੋਕ ਤਾਂ ਕਹਿਣਗੇ ਬੁੜੀ ਆ ਜੀ।
ਹੂੰ।
ਆਹ ਦੇਖ ਲਓ, ਤੁਹਾਨੂੰ ਦੰਦ ਵੀ ਦਿਖਾ ਦਨੇ ਆ, ਖੁਰਪਿਆਂ ਵਰਗੇ ਦੰਦ ਨੇ ਜੀ।
ਦੰਦ ਕਿੰਨੇ ਕੁ ਨੇ? ਖੜੇ ਨੇ ਯਾਰ ਦੰਦ ਤਾਂ, ਬੁੜੀ ਤਾਂ ਕਿੱਥੇ ਆ ਹਜੇ।
ਇਹ ਬਸ ਕਿਸੇ ਨੇ ਮਾਰਤੀ ਜੀ, ਬਸ ਸਾਂਭੀ ਨਹੀਂ। ਜਿਹੜੀ ਗੱਲ ਆ, ਆਪਾਂ ਚਲੋ ਜਾਨ ਛਡਾ ਲਈ, ਕਸਾਈ ਲੈਂਦੇ ਦੀ ਇਹਨੂੰ।
ਹੂੰ। ਅੱਛਾ।
ਹਾਂ ਵੀ ਚੱਲ ਆਪਾਂ ਨੂੰ ਵਧੀਆ ਲੱਗੀ, ਨੱਕ ਮੂੰਹ ਦੀ ਤੁਸੀਂ ਦੇਖ ਸਕਦੇ ਹੋ, ਵਧੀਆ ਪੱਠ।
ਬੱਚੇ ਵਧੀਆ ਦੇ ਦੂ ਯਾਰ।
ਹਾਂ, ਗੱਭਣ ਹੈ ਜੀ 3 ਮਹੀਨਿਆਂ ਦੀ।
ਅੱਛਾ।
ਹਾਂ, ਦੇਖ ਸਕਦੇ ਹੋ, ਬਾਕੀ ਬਰੀਕ ਹੈ ਬੱਕਰੀ।
ਲੈ ਵੀ ਉਹਨੇ ਕਿੱਦੇ ਤਾਂ ਬੱਚੇ ਹੋ ਜਾਣਗੇ ਇਹਦੇ ਯਾਰ, 10,000 ਦਾ ਮੈਨੂੰ ਲੱਗਦਾ ਨਾ ਜੇ ਦੇਖਿਆ ਜਾਵੇ ਤਾਂ।
ਹਾਂ ਜੀ ਹਾਂ, 6000 ਦੀ ਆਪਾਂ ਕੋਈ ਝੂਠ ਨਹੀਂ ਬੋਲਦੇ, ਆਪਾਂ ਕੋਈ ਵੇਚਣੀ ਨਹੀਂ ਬੱਕਰੀ।
ਹੂੰ ਹੂੰ।
ਆਪਾਂ ਪਹਿਲਾਂ ਕਹਿ ਦਈਏ ਵੀਡੀਓ ਦੇ ਵਿੱਚ, ਕੋਈ ਆਪਣੀ ਬੱਕਰੀ ਸੇਲ ਨਹੀਂ।
ਠੀਕ ਆ।
ਕਿਉਂ ਲੋਕ ਕਹਿੰਦੇ ਨੇ ਬੱਕਰੀਆਂ ਵੇਚਣ ਮਾਰੇ ਝੂਠ ਬੋਲਦੇ ਨੇ, ਐਂ ਕਰਦੇ ਨੇ।
ਹੂੰ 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 ਹੂੰ। ਵੇਚਣੀ ਕੋਈ ਨਹੀਂ ਹੈਗੀ ਇਹਦੇ ਵਿੱਚੋਂ।
ਨਾ ਵੇਚਣੀ ਕੋਈ ਵੀ ਨਹੀਂ ਜੀ, ਕੋਈ ਫੋਨ ਵੀ ਨਾ ਕਰੋ, ਬਾਕੀ ਨੰਬਰ ਵੀ ਨਾ ਦਿਓ ਆਪਣਾ।
ਹੂੰ। ਹਾਂ, ਆਪਾਂ ਨੰਬਰ ਵੀ ਨਹੀਂ ਪਾਉਂਦੇ ਹੈਗੇ।
ਜਿਹੜੀ ਗੱਲ ਹੈ, ਆਪਾਂ ਕੋਈ ਵੇਚਣੀ ਨਹੀਂ ਹੈਗੀ ਜੀ, ਕੋਈ ਵਪਾਰ ਨਹੀਂ ਕਰਨਾ।
ਹਾਂ। ਠੀਕ ਆ ਜੀ।
ਹਾਂ, ਬਾਕੀ ਆਪਾਂ ਲੈ ਜ਼ਰੂਰ ਲਵਾਂਗੇ ਜੀ ਇੱਕ ਦੋ, ਜੇ ਕੋਈ ਚੰਗੀ ਆਪਾਂ ਨੂੰ ਮਿਲੂਗੀ।
ਠੀਕ ਆ। ਚੰਗੀ ਦੇਵੇ ਨਾ ਬੱਕਰੀ ਬਾਈ, ਦੇ ਦਾ ਸਿਰਫ 6000 ਰੁਪਏ ਦੀ ਨਾ ਖਰੀਦੀ ਹੋਈ ਹੈਗੀ।
ਹਾਂ, ਬਰੀਡ ਵਾਲੀ ਬੱਕਰੀ, ਖਰਨੇ ਦੀ ਬੱਕਰੀ ਹੈ ਜੀ।
ਖਰਨੇ ਦੀ ਬੱਕਰੀ ਆ ਬਈ, ਗਰਦਨ ਦੇਖੋ ਕਿੱਡੀ ਲੰਮੀ ਗਰਦਨ ਨਾ ਯਾਰ।
ਹਾਂ ਹਾਂ, ਬਾਕੀ ਹੁਣ ਸਾਂਭ ਦਾਂਗੇ ਜੀ ਇਹਨੂੰ ਵਿਚਾਰੀ, ਚਲੋ ਆਪਣੇ ਲਈ ਫਰੀ ਜਾਊਗੀ।
ਹੂੰ। ਜਿਹੜੇ ਅੱਗੇ ਬੱਚੇ ਦੇਊਗੀ ਚੰਗੇ ਆਉਣਗੇ, ਜਿਹੜੀ ਮੇਨ ਗੱਲ ਆ ਨਾ ਬਈ।
ਹਾਂ, ਜਿਹੜੀ ਮੇਨ ਗੱਲ ਹੈ ਜੀ, ਦੇਖ ਸਕਦੇ ਹੋ।
ਸਹੀ ਗੱਲ ਆ। ਲੈ ਵੀ ਹੋਰ ਫੜ ਲਾ ਬਈ।
ਹਾਂ, ਹੋਰ ਦਿਖਾ ਦਾਂਗੇ ਜੀ।
ਲੈ ਵੀ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਸਾਰੀਆਂ ਵੀਰ ਉਹ ਬੱਕਰੀਆਂ ਏਡੇ ਏਡੇ ਕਹਿੰਦੇ, ਪਰ ਦੁੱਧ ਵਾਲੀਆਂ ਬੱਕਰੀਆਂ ਨੇ ਬਾਈ ਬੂਟਾ ਕਹਿੰਦਾ।
ਇਹ ਤਾਂ ਜੀ ਜਮੀ ਕਰਮਾਂ ਵਾਲੀ ਹੈ ਬਸ, ਜਿੱਦਾਂ ਦੀ ਜੰਮੀ ਆਈ ਬਸ ਰੰਗੇ ਲਾਏ ਨੇ ਇਹਨੇ ਤਾਂ ਜੀ।
ਕਿਵੇਂ ਬਾਈ? ਹੂੰ। ਕਿਵੇਂ ਬਾਈ, ਕੀ ਰੰਗ ਲਾਏ ਨੇ ਇਹ ਜਿਹੇ ਬਾਊ?
ਇਹਦੀਆਂ ਵੇਚ ਵੀ ਬਥੇਰੀਆਂ ਲਈਆਂ ਜੀ, ਰੱਖ ਵੀ ਬਥੇਰੀਆਂ ਲਈਆਂ, ਪਰ ਮਰੀ ਨਹੀਂ ਕੋਈ।
ਹਾਂਜੀ। ਠੀਕ ਆ। ਮਰੀ ਕੋਈ ਨਹੀਂ ਹੈ।
ਨਾ ਜੀ, 3 ਬੱਚੇ, 2 ਬੱਚੇ ਇਹਨੇ ਦੇਣੀ ਦੇਣੀ।
ਠੀਕ ਆ। ਹੂੰ। ਇਹ ਤਿੰਨ ਬੱਚੇ ਯਾਰ, ਇੰਨੀ ਕੁ ਤਾਂ ਕਿੱਥੇ ਬੱਚੇ ਪਾਉਂਦੀ ਆ।
ਇਹਦੇ ਐ ਥੱਪੜ ਮਾਰਦੀ ਨਾ, ਉਹ ਵੀ ਛੱਪ ਜਾਂਦਾ, ਪੀਤਾ ਪਾਣੀ ਵੀ ਬੱਕਰੀ ਦੇ ਢਿੱਡ 'ਚ ਦੀ ਜੂਗਾ।
ਹਾਂ।
ਇਹ ਉਹ ਚੀਜ਼ਾਂ ਨੇ ਜੀ।
ਅੱਛਾ। ਹੂੰ, ਸਹੀ ਗੱਲ ਆ ਬਈ।
ਬਾਕੀ ਦੇਖ ਸਕਦੇ ਹੋ, ਪੁਰਾਣਾ ਖਰਨਾ ਇਹ ਆਪਣਾ, ਬਹੁਤ ਪੁਰਾਣਾ, 40-50 ਸਾਲ ਤੋਂ ਹੀ ਪੁਰਾਣਾ ਹੀ ਚੱਲਦਾ ਆਉਂਦਾ।
ਹਾਂ। ਹੂੰ। ਠੀਕ ਆ।
ਹਾਂ, ਬਾਕੀ ਇੱਕ ਮੰਮਣੀ ਕਿਹੜਾ ਬੋਕ ਆਇਆ ਸੀ ਆਪਣੇ ਲਵੇ, ਉਹ ਬੱਕਰੀਆਂ ਦੇ ਵਿੱਚੋਂ ਬੱਕਰੀਆਂ ਨੇ।
ਹੂੰ। ਠੀਕ ਆ।
ਆਪਣੇ ਸਾਰੇ ਮਲੇਰਕੋਟਲੇ ਗੁੱਜਰਾਂ ਨੂੰ ਜਿੰਨੇ ਮਰਜ਼ੀ ਨੂੰ ਪੁੱਛ ਲਓ ਵੀ ਉਹ ਬੱਕਰੇ ਨੇ ਕਿੰਨਾ ਨਾਮ ਰਾਜੂ ਦਾ ਕਰਿਆ ਸੀ।
ਹੂੰ। ਠੀਕ ਆ ਜੀ।
ਹਾਂ, ਬਾਕੀ ਰਾਜੂ ਸ਼ੁਰੂ ਤੋਂ ਜਾਣੇ ਉਹ ਬੱਕਰੇ ਨਾਲ ਗਿਆ ਜੀ।
ਸਹੀ ਗੱਲ ਆ ਮਿੱਤਰੋ, ਦੇਖ ਸਕਦੇ ਹੋਗੇ।
ਹਾਂ, ਆਪਾਂ ਜ਼ਿਆਦੇ ਆਪਾਂ ਉਹ ਗੱਲ ਆਪਾਂ ਕਰਦੇ ਵੀ ਨਹੀਂ, ਚਲੋ ਅਗਲਾ ਕਹਿੰਦਾ ਫੜਾ ਮਾਰਦੇ ਨੇ।
ਚਲੋ। ਹੂੰ। ਲੈ ਵੀ ਅਸਲ ਕੰਨ ਜਿਹੜਾ
ਬਾਕੀ ਇਹਨੇ ਬੱਕਰੀ ਨੇ ਕਰਿਆ ਜੀ ਆਪਣੀ ਨੇ ਮੁੱਲਾ ਪਰ 4.5 ਕਿਲੋ ਦੁੱਧ ਦੋ ਟਾਈਮਾਂ ਦਾ।
ਇਹਨੇ ਕਰਤਾ ਤੇ ਹੈਂ।
ਹਾਂ, ਨਵੀਂ ਪੱਠ ਆਈ ਹਲੇ, ਦੇਖ ਲਓ, 5 ਸੂਏ ਲੈ ਲਈ 4 ਸਾਲਾਂ ਦੇ ਵਿੱਚ, ਇਹਦੇ 4 ਸਾਲ ਦੀ ਉਮਰ ਹੋਈ ਹੈ, 5 ਸੂਏ ਬੱਕਰੀ ਨੇ ਦੇ ਤੇ ਜੀ।
ਠੀਕ ਆ। ਹੂੰ। ਠੀਕ ਆ। 4 ਸਾਲਾਂ ਦੇ ਵਿੱਚ 5 ਸੂਏ ਹੈਂ। ਠੀਕ।
ਇਹਨੂੰ ਫੜੋ ਮਾੜਾ ਜਿਹਾ, ਮੈਂ ਇਹਦੀ ਪੱਠ ਵੀ ਤੁਹਾਨੂੰ ਦਿਖਾ ਦਾਂ ਜੀ।
ਲੈ ਵੀ ਪੱਠ ਦਿਖਾ ਬਈ ਇਹਦੀ।
ਜਿਹੜੇ ਕਹਿੰਦੇ ਨੇ ਵੀ ਛੋਟੀ ਬੱਕਰੀ ਵੱਡੀ ਪੱਠ ਪੈਦਾ ਨਹੀਂ ਕਰ ਸਕਦੀ।
ਲੈ ਵੀ ਆਹ ਦਿਖਾ ਦੇ ਬਈ, ਨੱਕ ਨਕੌੜਾ ਦਿਖਾ ਇਹਦਾ ਬਈ। ਕੁਆਲਿਟੀ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖੋ ਨਾ, ਸਿੰਗ ਦੇਖੋ, ਘਰ ਪਰਾਂ ਕਰ ਬਾਈ ਇਹਨੂੰ।
ਆਹ ਹੈ ਜੀ ਇਹਦੀ ਧੀ ਪਹਿਲੇ ਸੂਏ ਦੀ ਜੀ।
ਇਹਦੀ ਆ ਇਹ?
ਹਾਂ ਜੀ, ਦੇਖ ਲਓ।
ਲੈ ਵੀ ਇਹ ਤੋਂ ਦੇਖ ਸਕਦੇ ਹੋ ਬਈ 4 ਉਂਗਲਾਂ ਉੱਚੀ ਹੋਇਆ ਤੋਂ ਹਨਾ।
40 ਇੰਚ ਕੱਦ ਹੈ ਜੀ।
ਅੱਛਾ, ਠੀਕ ਹੈ, ਵੇਚਣੀ ਵਾਲੀ ਨਹੀਂ ਹੈਗੀ ਇਹ।
ਮਾਈ ਦੀ ਛੱਡੀ ਹੋਈ ਆਪਾਂ ਇਹ ਮਾਤਾ ਦੀ। ਹਾਂ, ਇਹ ਪਿਓਰ ਬੱਕਰੀਆਂ ਦੇ ਵਿੱਚੋਂ ਬੱਕਰੀਆਂ ਨੇ ਜੀ, ਸਿੰਗੀਆਂ, ਨੱਕ, ਮੂੰਹ। 3 ਮਹੀਨਿਆਂ ਦੀ ਗੱਭਣ ਆ ਬੱਕਰੀ, ਬਾਕੀ ਚਮਕ ਬਹੁਤ ਆ ਪੱਠ ਤੇ।
ਲੈ ਵੀ ਆਹ ਦੇਖ ਸਕਦੇ ਹੋਗੇ ਮਾਂ ਇਹਦੀ।
ਹਾਂ, ਬਾਕੀ ਇਹ ਥੋੜੀ ਜਿਹੀ ਬਿਮਾਰ ਹੋ ਗਈ ਸੀ ਪਿੱਛੇ ਜਿਹੇ ਬੱਕਰੀ ਆਪਣੀ, ਤਾਂ ਕਰਕੇ ਥੋੜੀ ਜਿਹੀ ਲਿੱਸੀ ਹੈ।
ਇਹ ਬਿਮਾਰ ਹੋ ਗਈ ਹੈ, ਦੇਖੀ ਬਈ
ਇਹ ਮਾਵਾਂ ਧੀਆਂ ਨੇ ਜੀ।
ਮਾਵਾਂ ਧੀਆਂ ਨੇ ਬਈ, ਦੇਖ ਸਕਦੇ ਹੋ।
ਇਹਦੀ ਮਾਂ ਹੁਣ ਛੇਰੀ ਬੱਕਰੀ ਦੀ ਇੱਕ ਥਣੀ ਜੀ, ਉਹ ਥੋੜਾ ਜਿਹਾ ਚਿਰ ਮਰ ਗਈ ਆ।
ਅੱਛਾ, ਮਰ ਗਈ ਸੀ।
ਹਾਂ, ਬਹੁਤ ਕਰਮ ਵਾਲੀ ਆਪਾਂ ਘਰੀ ਦੱਬੀ ਆ ਜੀ, ਬਹੁਤ ਚੀਜ਼ ਚੰਗੀ ਦੀ, ਦੇਖ ਸਕਦੇ ਹੋ।
ਹੂੰ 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 ਲੈ ਵੀ ਮਿੱਤਰੋ ਦੇਖ ਸਕਦੇ ਹੋ। ਆ ਹੋਰ ਫੜ ਬਈ ਮਗਰ।
ਬਾਕੀ ਇਹੋ ਜਿਹੀਆਂ ਦੇ ਆਪਾਂ ਸ਼ੌਕੀਨ ਆ ਜੀ, ਕੋਈ ਆਪਾਂ ਮੋਟੀ ਤੋਂ ਨਹੀਂ ਕੁਛ ਲੈਣਾ ਜੀ, ਆਪਾਂ ਨੂੰ ਤਾਂ ਦੁੱਧ ਤੱਕ ਮਤਲਬ ਹੈ, ਬੱਚੇ ਵਧੀਆ ਦੇਵੇ ਬੱਕਰੀ।
ਇਹ ਸਹੀ ਗੱਲ ਆ ਯਾਰ, ਐਡੀ ਕੁ ਹੋਵੇ ਨਾ ਬੱਕਰੀ ਵਧੀਆ, ਜ਼ਿਆਦੇ ਮੰਨਦੇ ਆ।
ਇਹ ਵੀ ਬਹੁਤ ਜ਼ਿਆਦੇ ਮੰਨਦੇ ਆ ਅਸੀਂ ਤਾਂ ਇਦੋਂ ਵੀ ਛੋਟੀ ਰੱਖ ਕੇ ਰਾਜੀ ਆ।
ਠੀਕ ਆ, ਸਹੀ ਗੱਲ।
ਹਾਂ ਜੀ, ਤੁਸੀਂ ਗੱਲਾਂ ਦੇਖ ਲਓ, ਅਸੀਂ ਤਾਂ ਆਹ ਦੇਖ ਲਓ, ਆਹੀ ਦੇਖ ਲਓ ਤੁਸੀਂ, ਲੈ ਕਿੱਡੀ ਕੁ ਸਵਾਰਖੀ ਅਸੀਂ ਤਾਂ।
ਕਿੱਡੀ ਕੁ ਆ, ਸਹੀ ਗੱਲ ਆ। 33 34 ਇੰਚ ਤੇ ਕੱਦ ਹੋਊਗਾ।
ਲੈ ਕੋਈ ਦੰਦ, ਦੋ ਦੰਦ, ਚਾਰ ਦੰਦ ਹੋ ਗਈ ਹੁਣ, ਦੁਬਾਰੋਂ ਫੇਰ ਗੱਭਣ ਹੈ।
ਚੌਗੀ ਹੈਗੀ। ਅੱਛਾ, ਦੂਜੀ ਵਾਰ ਆ।
ਹਾਂ, ਬੱਚੇ ਲੈਣੇ ਨੇ ਜੀ, ਦੁੱਧ ਲੈਣਾ, ਮੇਨ ਚੀਜ਼ ਆਹੀ ਹੈ। ਹੁਣ ਇਹਨਾਂ ਨੂੰ ਵਧਾਈ ਚੱਲੋ, ਕੀ ਦਊਗੀ ਆਪਾਂ ਨੂੰ ਬੱਕਰੀ ਹੈ।
ਸਹੀ ਗੱਲ ਆ ਨਾ।
ਦੇਖ ਲਓ, ਸ਼ੇਰਾ ਜਿਹਾ ਰੰਗ ਹੈ ਇਹ,
8 8 ਉੱਪਰ ਆਉਂਦੇ ਜੀ ਬੱਕਰੀਆਂ ਵੀ, ਅਸੀਂ ਹਾਲ ਤੱਕ ਲਵਾਈਆਂ ਨਹੀਂ ਹੈਗੀਆਂ ਵੀ 8 ਦੰਦ ਹੋ ਗਏ, ਫੰਡਰ ਆਏ ਵਾ।
ਫੰਡਰਾਂ ਰਹਿ ਜਾਂਦੀਆਂ ਨੇ ਜੀ, ਕੀ ਕਰਾਂਗੇ ਉਹਨਾਂ ਦਾ ਫਿਰ, ਚਰਬੀ ਭਰ ਜਾਂਦੀ ਹੈ।
ਸਹੀ ਗੱਲ ਆ, ਚਰਬੀ ਭਰ ਜਾਂਦੀ ਹੈਗੀ ਨਾ ਕੁੱਖਾਂ ਦੇ ਵਿੱਚ।
ਕੱਦ ਕਰਾਉਣ ਨੂੰ ਅਸੀਂ ਵੀ ਕਰਾ ਦਈਏ ਜੀ, ਕੋਈ ਵੱਡੀ ਗੱਲ ਨਹੀਂ, ਕੱਦਾਂ ਵਾਲੀਆਂ ਵੀ ਤੁਹਾਨੂੰ ਦਿਖਾ ਦਾਂਗੇ, ਪਰ ਕੱਦਾਂ ਵਾਲੀਆਂ ਨੇ ਵੀ ਉਨਾ ਹੀ ਕੁਛ ਦੇਣਾ, ਉਹ ਤੁਹਾਨੂੰ ਦੋ ਸੂਏ ਬੱਕਰੀ ਤੋਂ ਅਸੀਂ ਲੈ ਲੈਣੇ ਨੇ।
ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਆ ਬਈ, ਉਨੀ ਕਮਾਈ ਹੋ ਜਾਂਦੀ ਆ।
ਹਾਂ ਕੋਈ, ਹਾਂ ਜੀ ਹਾਂ,
ਜਿਹੜੀ ਮੇਨ ਗੱਲ ਆ ਵੀ ਆਪਾਂ ਇਹ ਤੋਂ ਕਮਾਈ ਕਰੀਏ ਯਾਰ, ਹਨਾ।
ਹਾਂ ਜੀ ਹਾਂ, ਕਮਾਈ ਕਰੋ ਜੀ, ਜਿਹੜੀ ਗੱਲ ਹੈ। ਬਾਕੀ ਤੁਹਾਨੂੰ ਖਾਨਾ ਵੀ ਦਿਖਾ ਦਾਂਗੇ, ਮਸ਼ੀਨਾਂ ਹੀ ਦਿਖਾ ਦਾਂਗੇ ਜਿਹੜੀ ਗੱਲ ਹੈ।
ਹੂੰ ਹੂੰ ਕਿਵੇਂ ਦੱਸ ਬਈ।
ਆਹ ਫੜੋ, ਇੱਕ ਤੁਹਾਨੂੰ ਹੋਰ ਦਿਖਾਉਣੇ ਆ, ਮਸ਼ੀਨਾਂ ਵੀ ਦੱਸਾਂਗੇ ਕਿਵੇਂ ਨੇ ਜੀ ਇਹ।
ਲੈ। ਹੂੰ ਹੂੰ
ਇਹ ਬੱਕਰੀਆਂ ਜੀ ਜਿੱਦਣ ਦੀਆਂ ਆਈਆਂ ਨੇ ਆਪਣੇ ਕੋਲ, ਬਾ ਇਹਨਾਂ ਦੇ ਢਿੱਡ ਭਰੀ ਰਹੇ ਨੇ ਜੀ।
ਹੂੰ ਇੱਕੋ ਜਿਹੀ ਨਾ ਦੋਨੀ, ਇਹ ਕਾਪੀ ਹੋਆ ਜਮਾ
ਹਾਂ ਜੀ ਹਾਂ, ਤਿੰਨ ਤਿੰਨ ਬੱਚੇ ਇਹਨਾਂ ਨੇ ਦਿੱਤੇ ਨੇ ਜੀ।
ਇਹਨਾਂ ਨੇ।
ਹਾਂ, ਤੇ ਹੁਣ ਫੇਰ ਤਿੰਨ ਤਿੰਨ ਮਹੀਨਿਆਂ ਦੀਆਂ ਗੱਭਣਾਂ ਨੇ।
ਠੀਕ ਆ, ਫੇਰ ਦੁਬਾਰੇ ਹੈ ਨਾ।
ਇਹ ਬੱਕਰੀਆਂ ਸਭ ਤੋਂ ਵੱਧ ਸੂਈਆਂ ਨੇ ਜੀ।
ਠੀਕ ਆ, ਪੱਕੀ ਲੋਹੀ ਆ ਕਿ ਕਿਵੇਂ ਕੀ ਆ?
ਇਹ ਨਾਗਰਾ ਰੰਗ ਹੈ ਜੀ, ਪਿਓਰ ਕਾਲੀ ਧਾਰੀ।
ਅੱਛਾ, ਨਾਗਰਾ ਰੰਗ ਆ।
ਤੁਸੀਂ ਬੱਕਰੀਆਂ ਦੰਦ ਦੇਖ ਸਕਦੇ ਹੋ, ਜਮੀ ਨਵੀਆਂ ਐਨ ਭੈਣਾਂ ਨੇ ਜੀ ਦੋਏ।
ਹਾਂ, ਕਾਲੀ ਧਾਰੀ ਹੈ ਨਾ। ਇਹ ਵੀ ਦੇਖ ਪਿਓਰ ਨਾਗਰਾ ਦਾ। ਹੂੰ
ਤੇ ਆਹ ਬੱਕਰੀ ਆਪਾਂ ਚੋਈ ਵੀ ਤੀ ਜੀ, ਇਹਨੇ ਆਪਣੀ ਨੇ ਬੱਕਰੀ ਨੇ 3.5 ਕਿਲੋ ਦੁੱਧ ਕਰਿਆ ਜੀ ਦੋ ਟਾਈਮਾਂ ਦਾ ਜੀ।
ਹੂੰ ਹੂੰ ਦੋ ਟਾਈਮਾਂ ਦਾ।
ਹਾਂ, ਕੋਈ ਆਪਾਂ ਝੂਠ ਨਹੀਂ ਬੋਲਦੇ ਜੀ।
ਠੀਕ ਆ। ਕਿੰਨਾ ਟਾਈਮ ਦਿੰਦੀ ਆ ਵੀ ਇੰਨਾ ਦੁੱਧ ਇਹ ਵੱਧ ਦੁੱਧ?
ਲੈਬ ਚ ਬਾਈ ਇਹ ਗੱਭਣ ਅਸੀਂ ਛੇਤੀ ਕਰਾ ਦਾਂਗੇ ਜੀ, ਬਾਕੀ ਨਹੀਂ ਆਪਣੀ ਬੱਕਰੀ ਜਿਵੇਂ ਫੱਗਣ ਚ ਸੂਕੇ ਅੱਸੂ ਕੱਤੇ ਤੱਕ ਦੁੱਧ ਦੇਈ ਜਾਂਦੀ ਹੈ ਬੱਕਰੀ।
ਹੂੰ ਠੀਕ ਆ।
ਹਾਂ ਜੀ ਹਾਂ, ਭਾਦੋ ਚ ਲਵਾ ਦਾਂਗੇ ਦੁਬਾਰੋਂ ਫੇਰ।
ਠੀਕ ਆ।
ਬਾਕੀ ਇਹ ਜੇਠ ਦੀਆਂ ਲੱਗੀਆਂ ਹੋਈਆਂ ਨੇ ਜੀ ਦੋਏ ਭੈਣਾਂ।
ਇਹ ਵੀ ਦੇਖ ਕੁਆਲਿਟੀ,
ਬਾਕੀ ਤਾਂ ਮਸ਼ੀਨਾਂ ਹੀ ਨੇ ਜੀ ਇੱਕ ਤਰ੍ਹਾਂ ਦੀਆਂ ਬੱਚੇ ਦੇਣ ਵਾਲੀਆਂ ਜੀ।
ਕੁਆਲਿਟੀ ਬਹੁਤ ਚੰਗੀ ਆ ਨਾ ਬੱਚਿਆਂ ਦੀ।
ਹਾਂ ਜੀ ਹਾਂ, ਬਾਕੀ ਇਹ ਵੇਚਣੀਆਂ ਹੈ ਨਹੀਂ ਆਪਾਂ ਕੋਈ ਬੰਦਾ।
ਹੋਰ ਦਿਖਾ ਦੇ ਬਈ ਮਗਰ।
ਤੇ ਹੁਣ ਤੁਹਾਨੂੰ ਦਿਖਾਉਣੇ ਡੁੱਡਾ ਜੀ, ਡੁੱਡਾ ਕਹਿ ਦਿੰਦੇ ਨੇ ਜਿਹਨੂੰ।
ਡੁੱਡਾ, ਡੁੱਡਾ ਕਿਵੇਂ ਬਈ?
ਬਾਕੀ ਦੇ ਲਸੇਟੀਆਂ ਬਹੁਤ ਪਈਆਂ ਨੇ ਜੀ, ਬਸ ਅਸੀਂ ਵੇਚਿਆ ਨਹੀਂ, ਬਹੁਤ ਬੰਦਿਆਂ ਨੇ ਮੰਗਿਆ ਜੀ।
ਕਿਵੇਂ?
ਇਹ ਸ਼ੁਰੂ ਚ ਜੰਮਿਆ ਜੀ, ਇਹਦੀ ਮਾਂ ਭੁੱਲ ਗਈ ਇਹਨੂੰ, ਹੇਜਿਆ ਹੀ ਨਹੀਂ, ਹੋਰ ਬੱਕਰੀਆਂ ਥੱਲੇ ਪਾਲਿਆ ਜੀ, ਹੋਰ ਬੱਕਰੀਆਂ ਥੱਲੇ ਪਾਲਿਆ।
ਅੱਛਾ, ਭੇਜਿਆ ਹੀ ਨਹੀਂ ਹੈਗਾ।
ਉਦੋਂ ਬਾਅਦ ਚ ਇਹਦੀਆਂ ਚਾਰੇ ਲੱਤਾਂ 'ਚ ਪੈ ਗਈ ਪੀਕ ਜੀ, ਪੀਕ ਪੈ ਗਈ ਜੀ, ਐਨ ਸੁੱਜ ਗਈਆਂ ਲੱਤਾਂ ਜੀ।
ਚਾਰੇ ਲੱਤਾਂ ਦੇ ਵਿੱਚ ਫੇਰ ਬਈ। ਹੂੰ
3 ਮਹੀਨੇ ਫਿਰ ਅਸੀਂ ਇਹਦੀ ਸੇਵਾ ਕਰੀ ਜੀ, ਛੋਟੇ ਜਿਹੇ ਹੁੰਦੇ ਇਹਨੂੰ ਦੁੱਧ ਪਿਲਾਉਣਾ ਜੀ, ਵਧੀਆ ਐਨ। ਉਦੋਂ ਬਾਅਦ ਚੋਂ ਇਹ ਥੋੜਾ ਜਿਹਾ ਕਾਮਯਾਬ ਕਰਿਆ, ਉਹਦੇ ਆਹ ਉਰੇ ਆਹ ਕੁੱਲੀ ਟੁੱਟ ਗਈ ਆ, ਦੇਖ ਸਕਦੇ ਹੋ।
ਠੀਕ ਆ। ਆਹ ਕੁੜੀ ਟੁੱਟ ਗਈ, ਹਾਂ।
ਹੈਂ ਜੀ, ਇਹ ਲੋਟ ਕਰਿਆ, ਉਦੋਂ ਬਾਅਦ ਚ ਉਹਦਾ ਸਿੰਗ ਟੁੱਟ ਗਿਆ ਜੀ।
ਠੀਕ।
ਦੇਖ ਲਓ ਜੀ, ਇੰਨੀਆਂ ਲਸੇਟੀਆਂ ਚੋਂ ਬੱਚਾ ਲੰਘਿਆ ਹੋਇਆ।
ਇਹ ਦੁੱਖੀ ਆਏ ਨੇ ਵਿਚਾਰੇ ਨੂੰ ਹੁਣ ਤੱਕ ਹੈਂ।
ਹਾਂ, ਤੇ ਲੋਕਾਂ ਦੇ ਭਾਣੇ ਇਹ ਕੁਛ ਵੀ ਨਹੀਂ ਹੈਗਾ ਜੀ, ਪਰ ਸਾਡੇ ਲਵੇ ਅਨਮੋਲ ਹੀਰਾ ਜੀ।
ਹਾਂ, ਅੱਛਾ। ਕਿਉਂ, ਕਿਵੇਂ ਜੀ?
ਬਸ ਤੁਸੀਂ ਆਹ ਦੇਖ ਲਓ ਜੀ, ਇਹਦੇ ਨਲ ਕਿੰਨੇ ਭਾਰੀ ਨੇ।
ਹੂੰ। ਟੈਸਟੀਕਲ ਭਾਰੀ ਨੇ ਨਾ।
ਹਾਂ, ਐਨ ਗੋਲ ਨਲ।
ਠੀਕ ਆ।
ਤੇ ਜਿਹੜੀਆਂ ਇਹਦੀਆਂ ਪੱਠਾਂ ਆ ਗਈਆਂ ਜੀ, ਇੱਕ ਵੀ ਪੱਠ ਦਾ ਗਿੱਟੇ 'ਚ ਥਣ ਨਹੀਂ ਵੱਜੂਗਾ ਜੀ।
ਹਾਂ। ਅੱਛਾ ਜੀ।
ਕੋਈ ਐ ਮਗਰ ਥਣ ਨਹੀਂ ਲੈ ਕੇ ਭੱਜੂ ਬੱਕਰੀ, ਐਨ ਢਿੱਡ ਕਣੀ ਨੂੰ ਥਣ ਹੋਣਗੇ, ਐਨ ਠੁਕਵੇਂ ਚੱਡੇ ਹੋਣਗੇ।
ਠੀਕ ਆ। ਹਾਂ। ਠੀਕ ਆ। ਸਵਾਰੀ ਇਹ ਤੋਂ ਬੱਕਰੀ ਕੋਈ ਕਿੰਨਾ ਬਈ?
ਚਾਹੇ ਨਾ ਹਲੇ ਕੁਛ ਨਹੀਂ ਤੋਂ ਸਵਾਈ ਆਪਾਂ ਊਈਂ ਝੂਠ ਬੋਲ ਕੇ ਕੁਛ ਨਹੀਂ ਦਿੰਦੇ ਜੀ।
ਠੀਕ ਹੈ ਜੀ। ਪਿਓ ਕਿਵੇਂ ਦੀ ਬਈ ਇਹਦਾ?
ਪਿਓ ਤਾਂ ਜੀ ਜੇ ਤੁਹਾਨੂੰ ਉਹਦਾ ਖਾਨਦਾਨ ਦੱਸਤਾ ਵਾ, ਬਾਕੀ ਤਾਂ ਲੋਕਾਂ ਨੂੰ ਪਤਾ ਹੀ ਹੈ ਜੀ।
ਹੂੰ ਹੂੰ ਹੂੰ।
ਬੰਦੇ ਹੈਗੇ ਬਸੀ ਪਠਾਣੇ ਦੇ ਜੀ।
ਠੀਕ ਹੈ, ਬਸੀ ਪਠਾਣਾ, ਫਤਿਹਗੜ੍ਹ ਜ਼ਿਲ੍ਹੇ ਦਾ, ਠੀਕ ਹੈ।
ਹਾਂ, ਫਤਿਹਗੜ੍ਹ ਜ਼ਿਲ੍ਹੇ ਦੇ ਜੀ। ਉੱਥੋਂ ਬੱਕਰਾ ਇਹਨਾਂ ਦਾ ਬਾਪ ਚੱਲਿਆ ਸੀ, ਰਾਜਪੁਰੇ ਗਿਆ, ਰਾਜਪੁਰੇ ਤੋਂ ਫਿਰ ਆਪਣਾ ਬੱਗਾ ਸੰਘੈਣ ਵਾਲਾ ਉਹ ਲਿਆਇਆ, ਸੰਘੈਣ ਤੋਂ ਆਪਣੇ ਕੋਲ ਆਇਆ ਜੀ।
ਹੂੰ ਹੂੰ। ਠੀਕ ਹੈ। ਠੀਕ ਆ।
ਬੱਕਰਾ ਉਹ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀ, ਯਾਨੀ ਰਿਕਾਰਡ ਤੋੜੇ ਨੇ ਉਹ ਬੱਕਰੇ ਨੇ ਜੀ।
ਠੀਕ ਆ ਜੀ।
ਉਹ ਬੱਕਰੇ ਯਾਨੀ ਬਸੀ ਪਠਾਣੇ ਦੀਆਂ ਬੱਕਰੀਆਂ ਸਾਰੇ ਪੰਜਾਬ ਚੋਂ ਨਕੌੜੇ ਵੱਧ ਮੰਨੇ ਗਏ ਨੇ।
ਠੀਕ ਆ। ਹੂੰ।
ਹਾਂ ਜੀ ਹਾਂ। ਅੱਜ ਆਹ ਨਕੌੜਾ ਜਿਹੜੀ ਨਸਲ ਹੈ ਨਾ ਜੀ, ਸ਼ੁਰੂ ਚ ਆ ਦੇਖ ਲਓ ਜਮੀ ਤਿੱਖਾ ਨੱਕ ਹੈ।
ਜਾਣੀ ਕਿ ਅੱਗੇ ਉਹੀ ਕੁਛ ਆਉਣਾ ਫਿਰ ਇਹਦਾ, ਤਾਂ ਕਰਕੇ ਇਹਨੂੰ ਬਚਾਇਆ ਤੁਸੀਂ ਨੇ। ਹੂੰ।
ਅੱਜ ਤੋਂ ਜਦੋਂ ਇਹ ਸਾਨੀ ਛੁੱਟ ਗਿਆ, ਇਹਨੇ ਨਕੌੜਾ ਵੱਧਦਾ ਜਾਣਾ ਇਹਦਾ।
ਹਾਂ। ਹੂੰ। ਅੱਛਾ।
ਇਹ ਇਹੋ ਜਿਹੀਆਂ ਚੀਜ਼ਾਂ ਨੇ, ਜਿਉਂ ਜਿਉਂ ਸਾਨੀ ਛੁੱਟੂ ਬੱਕਰੀ ਦੇ ਨਕੌੜਾ ਕੱਢਦਾ ਜਾਣਾ।
ਹੂੰ। ਕਿਵੇਂ ਆ ਦੰਦ, ਕਿਵੇਂ ਆ ਬਈ ਹੁਣ ਇਹ?
ਇਹ ਦੋ ਦੰਦ ਆ ਜੀ।
ਦੋ ਦੰਦ ਹੋ ਗਏ ਨਾ।
ਹਾਂ, ਕੋਈ ਇਹਨੂੰ ਸੁਨੱਖਾ ਨਾ ਮੰਨੇ ਜੀ, ਕੋਈ ਆਪਾਂ ਵੇਚਣਾ ਨਹੀਂ, ਪਰ ਸਾਡੇ ਲਵੇ ਹੀਰਾ ਜੀ।
ਹੂੰ ਹੂੰ। ਠੀਕ ਆ। ਇਹ ਬੱਚੇ ਲੈਣੇ ਨੇ ਤੂੰ ਜਿਹੜੀ ਮੇਨ।
ਹੈ ਜਿਹੜੀ ਗੱਲ ਹੈ ਬਾਈ, ਤੋਂ ਬੱਚੇ ਲੈਣੇ ਨੇ ਜੀ, ਬਾਕੀ ਦੁੱਧ ਵਾਲੀਆਂ ਨੇ ਪੱਠਾਂ ਜੰਮਣੀਆਂ ਨੇ।
ਹੂੰ
ਹਾਂ, ਬਾਕੀ ਹੁਣ ਥੋੜਾ ਜਿਹਾ ਇਹ ਲਿੱਸਾ ਪੈ ਗਿਆ ਸੀ ਮੱਛਰ ਕਰਕੇ।
ਹੂੰ। ਮੱਛਰ ਕਰਕੇ।
ਹਾਂ, ਬਾਕੀ ਐਤਕੀ ਵਧੀਆ ਸਾਂਭੀ ਆਪਾਂ, ਮੱਛਰ ਮੁੱਛਰ ਦਾ ਨਹੀਂ ਲਾਈ ਆ ਜੀ।
ਸਹੀ ਗੱਲ ਆ, ਖੂਨ ਵਰਤਣਾ ਇਹਦਾ, ਜਿਹੜੀ ਮੇਨ ਗੱਲ ਆ ਅੱਗੇ ਬਲੱਡ ਲਾਈਨ ਕਰਨਾ, ਉਹ ਚੀਜ਼ ਯੂਜ਼ ਕਰਨੀ ਆ।
ਹਾਂ, ਮੇਨ ਚੀਜ਼ ਬਲੱਡ ਹੈ ਇਹਦਾ ਜਿਹੜਾ ਖਰਨਾ ਜੀ ਪਿੱਛੋਂ। ਹਾਂ, ਇਹਦਾ ਭਾਈ ਆ ਜੀ ਆਹ ਪੱਠ ਦਾ ਇਹ।
ਅੱਛਾ।
ਹਾਂ, ਆਹ ਇਹਦੀ ਭੈਣ ਆ ਜੀ।
ਠੀਕ ਆ। ਇਹ ਦੁੱਖੀ ਵਾਲੇ ਆ ਗਏ ਵਿਚਾਰੇ ਨੂੰ ਤਾਂ।
ਹਾਂ, ਬੱਕਰੀ ਉਸੇ ਦਾ ਹੀ ਆ, ਕਰਮ ਵਾਲੀ ਦਾ ਬੈਠੀ ਆ। ਬਾਕੀ ਦਾ ਭਾਈ ਇੱਕ ਆਪਾਂ ਹੋਰ ਵੀ ਦਿਖਾ ਦਾਂਗੇ ਜੀ।
ਹੂੰ।
ਕੱਦ ਵੀ ਕਹਿੰਦੇ ਨੇ ਕੱਦ ਨਹੀਂ ਕਰਦੇ ਆ, ਇਹਦਾ ਕੱਦ ਵੀ ਕਰਾ ਕੇ ਦਿਖਾ ਦਾਂਗੇ ਤੁਹਾਨੂੰ।
ਅੱਛਾ।
ਹਾਂ, 3 ਮਹੀਨਿਆਂ ਦਾ ਜੀ।
ਇਹਦਾ ਭਾਈ ਆ ਇਹ।
ਹਾਂ, ਆਹ ਦੇਖ ਲਓ।
ਸਹੀ ਗੱਲ ਆ, ਹੁਣੀ ਤੋਂ ਚੰਗੀ ਕੁਆਲਿਟੀ।
ਹਾਂ, ਇਹ ਵੀ ਊਂ ਬਾਪ ਵੱਲੋਂ ਬਲੱਡ ਉਸੇ ਦਾ ਜੀ।
ਹੂੰ।
ਹਾਂ, ਮਾਂ ਵੱਲੋਂ ਵੀ ਉਸੇ ਦਾ।
ਮਾਂ ਵੱਲੋਂ ਵੀ ਉਸੇ ਦਾ ਹੈ।
ਹਾਂ, ਦੇਖ ਸਕਦੇ ਹੋ।
ਸਹੀ ਗੱਲ ਹੈ, ਇਹ ਬਹੁਤ ਚੰਗੀ ਕੁਆਲਿਟੀ ਹੈ ਨਾ। ਇਹ ਪਾਲ ਰਿਹਾ ਹੁਣ ਬਈ ਇਹਨੂੰ?
ਹਾਂ ਜੀ, ਆਹ ਦੇਖ ਲਓ, ਵੱਖ ਤੇ ਡੱਬ ਵੀ ਆ ਗਿਆ ਜੀ ਇਹਦੇ।
ਅੱਛਾ।
ਪੁਰਾਣੀਆਂ ਬੱਕਰੀਆਂ ਪਿੱਛੇ ਮਾਰਦੀਆਂ ਨੇ। ਜਿਹੜੀ ਅਸਲ ਅੰਬਰਸਰੀ ਬੱਕਰੀ ਹੈ, ਇਹਦਾ ਅਗਾੜ ਵੀ ਚੰਗਾ ਜੀ, ਪਛਾੜ ਵੀ ਚੰਗਾ, ਪਿੱਛੇ ਨੂੰ ਵੀ ਬੱਚੇ ਕੱਢਦੀਆਂ ਨੇ, ਅੱਗੇ ਨੂੰ ਵੀ ਬੱਚੇ ਕੱਢਦੀਆਂ ਨੇ।
ਹੂੰ। ਠੀਕ ਹੈ। ਹੂੰ, ਪਛਾੜ ਵੀ ਚੰਗਾ। ਹੂੰ, ਅੱਗੇ ਨੂੰ ਵੀ ਕਰਦੇ। ਹੂੰ।
ਜਿਹੜੀਆਂ ਗੱਲਾਂ ਮੇਨ ਆਹ ਚੀਜ਼ਾਂ ਨੋਟ ਕਰਨ ਵਾਲੇ।
ਸਹੀ ਗੱਲ ਆ ਬਈ, ਨੱਕ ਨਕੌੜਾ ਬਈ ਬਹੁਤ ਚੰਗਾ ਨੱਕ ਨਕੌੜਾ ਨਾ ਬੱਬੂ, ਦਿਖਾ ਦੇ ਸਮਾਰ ਕੇ।
3 ਮਹੀਨਿਆਂ ਦਾ ਬੱਚਾ ਜੀ। ਹਾਂ ਜੀ ਹਾਂ, ਕੋਈ ਵੇਚਣਾ ਨਹੀਂ, ਫੋਨ ਫੋਨ ਨਾ ਕਰੇ।
ਆਪਾਂ ਨੰਬਰ ਦਿੰਦੇ ਨਹੀਂ ਹੈਗੇ, ਟੈਨਸ਼ਨ ਨਾ ਲੈ।
ਹਾਂ ਜੀ ਹਾਂ। ਬਾਕੀ ਤੁਹਾਨੂੰ ਬੱਕਰੀ ਹੋਰ ਆ ਕੱਦ ਵਾਲੀ ਵੀ ਦਿਖਾ ਦਾਂਗੇ ਤੁਹਾਨੂੰ।
ਹੋਰ ਦਿਖਾ ਬਈ। ਹੂੰ
ਬਾਕੀ ਆ ਝੂਠ ਕੋਈ ਨਹੀਂ ਬੋਲਣਾ ਜੀ, ਪਿੰਡਾ ਇਹ ਬੱਕਰੀ ਦਾ ਮੋਟਾ ਹੈ, ਜਿਹੜੀ ਗੱਲ ਹੈ।
ਹੂੰ। ਹਾਂ, ਦੀਰੀ ਆ ਤਾਂ ਇਹਦਾ, ਦੀਰੀ ਆ।
ਹਾਂ, ਕੋਈ ਆਪਾਂ ਝੂਠ ਨਹੀਂ ਬੋਲਦੇ ਜੀ, ਬੱਕਰੀ ਨਵੀਂ ਹੈ।
ਹੂੰ।
ਬਾਕੀ ਥਣ ਵੀ ਇਹਦਾ ਇੱਕੇ ਹੈ ਜੀ।
ਥਣ ਇੱਕ ਆ ਹੈਂ?
ਹਾਂ ਜੀ ਹਾਂ।
ਠੀਕ ਆ।
ਬਾਕੀ ਆ ਬੱਚੇ ਲੈਣ ਵਾਸਤੇ ਰੱਖੀ ਹੈ, ਲੰਬੀ ਲੁੰਜੀ ਬੱਕਰੀ ਹੈ, ਵਧੀਆ ਕੁਆਲਿਟੀ ਹੈ ਜਾਨੀ ਆਪਾਂ ਕਹਿ ਦਈਏ।
ਹੂੰ, ਠੀਕ ਆ।
ਜਿਹੜੀ ਚੀਜ਼ ਆ ਜੀ ਉਹਨੂੰ ਚੀਜ਼ ਕਹਾਂਗੇ, ਜਿਹੜੀ ਠੀਕ ਚੀਜ਼ ਆ ਉਹਨੂੰ ਠੀਕ ਚੀਜ਼ ਕਹਾਂਗੇ, ਕੋਈ ਆਪਾਂ ਝੂਠ ਨਹੀਂ ਬੋਲਣਾ ਜੀ।
ਹਾਂ। ਠੀਕ ਠੀਕ ਆ। ਹੂੰ
ਦੇਖ ਸਕਦੇ ਹੋ ਬੱਕਰੀ ਵਧੀਆ, ਨਵੀਂ ਪੱਠ ਹੈ ਜੀ।
ਹੂੰ।
ਬਸ ਇਹ ਤੁਹਾਨੂੰ ਐ ਲਾ ਲਓ ਵੀ ਊਈਂ ਮੰਡੀ ਚੋਂ ਬੁੜੇ ਨੇ ਲੈ ਲਈ ਤੀ, ਚੰਗੀ ਬੱਕਰੀ ਹੈ, ਯਾਨੀ ਹੁਣ ਸੂਣ ਤੇ ਤਿਆਰ ਹੈ ਜੀ।
<laughs> ਬੱਚੇ ਦੇ ਦੂ ਵਧੀਆ।
ਹਾਂ, ਬਸ 15 ਕੁ ਦਿਨ ਮਸਾਂ ਕੱਢੂਗੀ ਜੀ।
ਤਿਆਰ ਬਾਈ ਤਾਂ ਹੋ ਗਈ ਤਿਆਰ ਪੂਰੀ।
ਹਾਂ, ਬੱਚੇ ਦਊਗੀ ਦੋ ਜੀ ਇਹ।
ਚੱਲ ਕਰ ਦੇ ਬਈ ਸਾਈਡ ਤੇ ਹਨਾ।
ਹਾਂ, ਵਧੀਆ ਚੰਗੀ ਕਾਲੇ ਰੰਗ ਦੀ ਬੱਕਰੀ ਹੈ ਜੀ।
ਹੋਰ ਬਈ ਕੀ ਰਹਿ ਗਿਆ, ਕੀ ਦਿਖਾਉਣਾ ਹੁਣ ਬਈ?
ਦਿਖਾਉਣਾ ਤਾਂ ਹਜੇ ਬਹੁਤ ਕੁਛ ਹੈ ਜੀ।
ਖਾਸ ਚੀਜ਼ ਦਿਖਾ ਦੇ ਕੋਈ ਗੱਲ ਨੀ।
ਤੁਹਾਨੂੰ ਭੇਡ ਵੀ ਦਿਖਾ ਦਾਂਗੇ ਜੀ, ਭੇਡ।
ਭੇਡ ਵੀ ਰੱਖੀ ਹੈ ਵਿੱਚ ਇਹਦੇ?
ਹਾਂ, ਭੇਡ ਥਣੀ ਬੱਕਰੀ ਦਿਖਾ ਦਾਂਗੇ ਜੀ।
ਭੇਡ ਤਾਂ ਨਹੀਂ, ਚਲੋ ਬਾਅਦ 'ਚ।
ਬਾਕੀ ਇਹ ਬੱਕਰੀ ਆਪਣੇ ਚੋਣੀ ਤੇ ਜੀ ਦੁੱਧ ਚਬਾਈ ਚ ਜੀ।
ਹਾਂ।
ਬਾਈ ਬੱਕਰੀ ਉਦੋਂ ਹੋ ਗਈ ਥੋੜੀ ਜਿਹੀ ਬਿਮਾਰ।
ਹੂੰ।
ਜਿਹੜੇ ਕਹਿੰਦੇ ਨੇ ਵੀ ਜ਼ਿਆਦੇ ਵੱਡੇ ਥਣ ਵਾਲੀਆਂ ਦੁੱਧ ਦਿੰਦੀਆਂ ਨੇ ਵੱਧ, ਆਹ ਬੱਕਰੀ ਤੁਸੀਂ ਥਣ ਦੇਖ ਲਓ।
ਹਾਂ। ਇਹ ਬਈ ਭੇਡ ਵਾਂਗੂ ਥਣ ਨਾ ਜਾਵੇ ਯਾਰ।
ਹਾਂ ਜੀ, ਦੇਖ ਸਕਦੇ ਹੋ।
ਛੱਡੀ ਛੱਡੀ ਛੱਡੀ, ਲੈ ਵੀ ਦੇਖ ਸਕਦੇ ਹੋ ਕਿ ਭੇਡ ਵਾਂਗੂ ਹੋ ਜਾਵਾ ਬਈ।
ਕੋਈ ਥਣ ਨੇ ਦੁੱਧ ਨਹੀਂ ਦੇਣਾ ਬੱਕਰੀ ਦੇ, ਅੰਦਰ ਨੇ ਦੁੱਧ ਦੇਣਾ, ਉਹਦੀ ਖੁਰਾਕ ਨੇ ਦੁੱਧ ਦੇਣਾ ਜੀ।
ਥੱਲੇ ਬਹਿ ਕੇ ਦਿਖਾ, ਥੱਲੇ ਬਹਿ ਕੇ ਸਮਾਰ ਕੇ। ਠੀਕ ਆ।
ਹਾਂ, ਜਿਹੜੇ ਕਹਿੰਦੇ ਨੇ ਇਹ ਪਹਿਲੇ ਸੂਏ ਸੂਈ, ਹੁਣ ਦੂਜੇ ਸੂਏ ਗੱਭਣ ਆ ਜੀ 3 ਮਹੀਨਿਆਂ ਦੀ।
ਕਿਵੇਂ ਆ ਇਹ? ਦੂਜੇ ਸੂਏ ਗੱਭਣ ਆ ਗਈ। ਦੁੱਧ ਕਿੰਨਾ ਦਿੱਤਾ ਸੀ ਬਈ ਇਹਨੇ?
ਹਾਂ, ਹੁਣ ਇਹਦੇ ਥੱਲੇ 2.5 ਕਿਲੋ ਦੋਏ ਟਾਈਮਾਂ ਦੁੱਧ ਕੱਢਿਆ ਜੀ ਅਸੀਂ।
ਇੰਨਾ ਸਾਲਾ ਯਕੀਨ ਨਹੀਂ ਆਉਂਦਾ ਬਈ।
ਹਾਂ ਜੀ, ਇਹ ਜਮੀ ਬੋਝਾਂ ਦੀ ਆ ਜੀ, ਇੱਥੇ ਹੁੰਦੀ ਆ ਜਦੋਂ ਚੱਡਾ ਬਣਦਾ ਇਹਦਾ ਇੱਥੇ, ਆਹ ਚੀਜ਼ ਜਮੀ ਖਾਲੀ ਹੋ ਜਾਂਦੀ ਇਹਦੀ।
ਹਾਂ ਹਾਂ। ਅੱਛਾ। ਹਾਂ।
ਹਾਂ, ਇਹ ਚੀਜ਼ਾਂ ਦਾ ਮੁੱਲ ਹੈ ਜੀ, ਗੋਸ਼ਤ ਖੋਰੇ ਚੱਡੇ ਨਾ ਰੱਖੋ।
ਠੀਕ ਆ। ਠੀਕ ਆ, ਹਾਂ।
ਚੱਡਾ ਜਿਵੇਂ ਉੱਥੇ ਹੀ ਰਹਿੰਦਾ ਬੱਕਰੀ ਦੇ ਥਣਾ ਥਣਾ 'ਚ ਦੁੱਧ ਹੈ, ਉਹ ਦੁੱਧ ਨਹੀਂ ਹੈਗਾ ਜੀ ਬੱਕਰੀ ਥੱਲੇ।
ਥਾਣਾ ਥਾਣਾ ਦੁੱਧ ਆ। ਠੀਕ ਆ।
ਜਮੀ ਝਾੜ ਜਿਹਾ ਬੁਝਾ ਜੇ ਜਿਹੜੀ, ਉਹ ਬੱਕਰੀ ਨੂੰ ਅਸੀਂ ਬੱਕਰੀ ਮੰਨਦੇ ਹਾਂ।
ਜਾਂ ਠੀਕ ਆ, ਜਮੀ ਜਾਣੀ ਕਿ ਜ਼ੀਰੋ ਹੋ ਜੇ।
ਜਮੀ ਜ਼ੀਰੋ ਹੋ ਜੇ ਜੀ, ਚੱਡਾ ਨਾ ਹੋਵੇ ਬੱਕਰੀ ਦੇ।
ਹੂੰ। ਠੀਕ ਆ।
ਹਾਂ, ਉਹ ਬੱਕਰੀ ਨੂੰ ਅਸੀਂ ਬੱਕਰੀ ਮੰਨਦੇ ਹਾਂ।
ਲੈ ਵੀ ਦੇਖ ਸਕਦੇ ਹੋ ਕਿ ਥਾਣੇ ਦੇ ਭੇਡ ਵਾਂਗੂ ਨੇ ਬਾਈ, ਜਿਵੇਂ ਭੇਡ ਦੇ ਹੁੰਦੇ ਨੇ ਨਾ।
ਹਾਂ ਜੀ ਹਾਂ, ਬਾਕੀ ਚੋ ਵੀ ਦੇਵਾਂਗੇ ਜੀ, ਜੇ ਕਿਸੇ ਨੂੰ ਸ਼ੱਕ ਹੋਵੇ ਆਪਾਂ ਮੁਕਾਬਲਾ ਧਰੇ ਕੋਈ ਬੰਦਾ ਬੱਕਰੀ ਸੂਈ ਹੋਵੇ, ਆਪਾਂ ਚੋ ਵੀ ਦੇਵਾਂਗੇ ਜੇ ਕੋਈ ਕਹਦੇ ਵੀ ਥਣ ਭੇੜ ਥਣੀ ਬੱਕਰੀ ਚੋਤੀ।
ਦੁੱਧ ਬਹੁਤ ਆ ਬਾਈ, ਕਹਿੰਦਾ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਕਾਹਨੂੰ ਮੁਕਾਬਲਾ ਕਰਨਾ, ਛੱਡ ਪਰਾਂ ਤੂੰ ਹੋਰ ਦਿਖਾ। ਨਹੀਂ ਨਹੀਂ ਨਹੀਂ, ਕੋਈ ਮੁਕਾਬਲਾ ਨਹੀਂ ਕਰਨਾ ਯਾਰ।
ਹਾਂ ਜੀ ਹਾਂ, ਨਾ ਉਹ ਗੱਲ ਹੈ ਜੀ ਵੀ ਕਈ ਵਾਰ ਕਹਿ ਦਿੰਦਾ ਬੰਦਾ।
ਹਾਂ। ਹੂੰ। ਹਾਂ।
ਹਾਂ, ਬਾਕੀ ਜ਼ਿਆਦਾ ਸ਼ੌਕੀਨ ਆਪਾਂ ਆਹ ਚੀਜ਼ਾਂ ਦੇ ਆ ਜੀ।
ਲੈ ਵੀ ਦੱਸ ਬਈ ਇਹਦੇ ਬਾਰੇ ਹੁਣ।
ਆਹ ਆਪਣਾ ਲੱਕੀ ਹੈ ਸਭ ਤੋਂ ਹੀ ਬੈਸਟ ਰੰਗੇ ਆ ਜੀ।
ਹਾਂ। ਠੀਕ ਆ, ਲੋਹੀਆਂ ਦਾ ਹੈਂ। ਹੂੰ।
ਯਾਨੀ ਇਹ ਪੱਠ ਉਹ ਹੈ ਜੀ, ਯਾਨੀ ਸਾਰਾ ਸਾਰੇ ਦੁੱਧ ਦਿੰਦੀ ਹੈ।
ਇਹ ਕਿੰਨਾ ਕਿੰਨਾ ਦੇਈ ਜਾਂਦੀ ਹੈਗੀ ਵੈਸੇ ਘੱਟੋ ਘੱਟ?
ਹਾਂ, ਜੇ ਕੋਈ ਅਜਮਾ ਲਈ ਬਾਈ 1.5 ਕਿਲੋ ਦਾ ਟੁੱਟਦੀ ਨਹੀਂ ਜੀ ਦੋਏ ਟਾਈਮਾਂ ਦਾ।
ਜਮੀ 1.5 ਕਿਲੋ ਹੈਂ।
ਹਾਂ, ਟੁੱਟਦੀ ਨਹੀਂ, ਸੂਣ ਤੱਕ ਇਹ ਦੁੱਧ ਦੇਈ ਜਾਊਗੀ ਜੀ। ਕੋਈ ਕਹਿ ਨਹੀਂ ਸਕਦਾ ਉਹਨੇ 3 ਮਹੀਨਿਆਂ ਦੀ ਗੱਭਣ ਹੈ,
ਠੀਕ ਆ। ਹਾਂ ਸਹੀ ਗੱਲ ਆ, ਲੱਗਦੀ ਵੀ ਨਹੀਂ ਹੈਗੀ ਨਾ।
ਲੱਗਦੀ ਵੀ ਨਹੀਂ ਨਾਲੇ ਜੀ।
ਹਾਂ।
ਕੱਤੇ ਤੁਹਾਨੂੰ ਸੂਈ ਦਿਖਾ ਦਾਂਗੇ।
ਬੱਚੇ ਕਿੰਨੇ ਦੇ? ਇੱਕ ਕਿ ਦੋ?
ਬੱਚੇ ਦਊਗੀ ਦੋ ਜੀ।
ਦੋ ਬੱਚੇ ਹੈਂ।
ਹਾਂ, ਇਹਦਾ ਆਦੀ ਬੱਚਾ ਦੇਖੋ ਜੀ।
ਬੱਚੇ ਰੱਖੇ ਕਿੱਥੇ ਹੋਏ ਨੇ ਬਈ ਇਹਨੇ? ਨਹੀਂ ਨਹੀਂ, ਵਿੱਚ ਬੱਚੇ ਕਿੱਧਰ?
ਅੱਛਾ, ਵਿੱਚ ਤੁਹਾਨੂੰ ਇਹ ਚੀਜ਼ਾਂ ਹੀ ਆਹ ਨੇ ਜੀ, ਮੋਟੀਆਂ ਨਹੀਂ ਹੁੰਦੀਆਂ ਆਪਣੀਆਂ ਬੱਕਰੀਆਂ, ਕਿੰਨੀ ਕੋਈ ਖੁਰਾਕ ਪਾ ਲੇ ਪਰ ਮੋਟੀ ਨਹੀਂ ਆਪਣੀ ਬੱਕਰੀ, ਚੰਮ ਨਹੀਂ ਦਿਖਾਊਗੀ ਜੀ।
ਹਾਂ। ਅੱਛਾ। ਹੂੰ। ਅੱਛਾ।
ਹਾਂ, ਇਹਨੇ ਕੱਢੀਏ ਜਾਣਾ ਜੀ। ਆਹ ਦੀ ਪੱਠ ਰੱਖੀ ਹੋਈ ਆ ਹੁਣ 3 ਕੁ ਮਹੀਨਿਆਂ ਦੀ ਹੈ, ਪੂੰਛ ਪਾਂਚ ਬਹੁਤ ਆ ਪੱਠ ਦੀ।
ਹੂੰ। ਠੀਕ ਆ। ਹੂੰ, ਸਹੀ ਗੱਲ ਆ ਬਈ।
ਹਾਂ, ਬਾਕੀ ਇਹੋ ਜਿਹੀਆਂ ਪੱਠਾਂ ਪੁੱਠਾਂ ਵਧੀਆ ਬਣ ਜਾਂਦੀਆਂ ਨੇ ਅੱਗੇ।
ਪੱਠਾ ਬਹੁਤ ਚੰਗੇ ਨੇ ਨਾ। ਤੇ ਵੀ ਦਿਖਾ ਦੇ ਕੁਝ ਹੋਰ ਬਈ।
ਹਾਂ ਜੀ ਹਾਂ, ਹੋਰ ਦਿਖਾ ਦਾਂਗੇ ਜੀ।
ਪਤੰਦਰ ਇੱਕ ਤੋਂ ਇੱਕ ਘੈਂਟ ਚੀਜ਼ ਕੱਢੀ ਜਾਂਦਾ ਗਾ, ਕਿਤੇ ਵੀ ਨਹੀਂ ਦੇਖੀ ਯਾਰ ਜਿਹੜੀ।
ਹਾਂ ਜੀ ਹਾਂ,
ਹੂੰ। ਬਾਕੀ ਬਈ ਗੱਪ ਕੋਈ ਨਹੀਂ, ਇੱਥੇ ਆ ਜਾਓ ਜਿਹੜੇ ਵੀ ਆ ਸਕਦੇ ਹੋ।
ਹਾਂ ਜੀ ਹਾਂ, ਕੋਈ ਚੱਕਰ ਨਹੀਂ। ਆਹ ਵੀ ਬੱਕਰੀ ਚੋਈ ਦੀ ਆਪਾਂ ਜੀ, ਇਹਨੇ ਕਰਾਈ 4 ਕਿਲੋ ਦੁੱਧ ਜੀ, ਦੋ ਡੰਗਾਂ ਦਾ।
ਹੂੰ। ਦੋ ਡੰਗਾਂ ਦਾ।
ਕੋਈ ਝੂਠ ਨਹੀਂ ਆਪਣਾ, ਕੋਈ ਸੱਚ ਨਹੀਂ।
ਠੀਕ ਆ। ਖੁਰਾਕ ਬਈ ਕੀ ਹੁੰਦੀ ਸੀਗੀ ਜੇ ਖੁਰਾਕ ਦੀ ਗੱਲਬਾਤ ਕਰੀਏ?
ਉਹ ਆਪਾਂ ਅੱਡੇ ਕਰ ਲਈਏ ਜੇ ਵੀਡੀਓ ਜੀ, ਅੱਜੇ ਤੁਹਾਨੂੰ ਅੱਡ ਸਾਰੇ ਹੀ ਦੱਸ ਦਾਂਗੇ ਵੀ ਦੁੱਧ ਚਵਾਈ ਚ ਕੀ ਕੀ ਮੇਨ ਚੀਜ਼ਾਂ ਨੋਟ ਕਰਨ ਵਾਲੀਆਂ ਨੇ।
ਹਾਂ, ਆਪਾਂ ਕਰ ਲੈਂਦੇ ਹਾਂ, ਕੋਈ ਗੱਲ ਨਹੀਂ, ਫਿਰ ਆਪਾਂ ਇਹ
ਕਿਉਂਕਿ ਜੇ ਕਰਾਂਗੇ ਆਪਾਂ ਤਜਰਬੇ ਫੇਰ ਆਪਾਂ ਨੂੰ ਪਤਾ ਲੱਗੂਗਾ ਜੀ।
ਫੇਰ ਹੀ ਪਤਾ ਲੱਗੂਗਾ।
ਘਰੇ ਬੈਠੇ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਬੱਕਰੀਆਂ ਦੁੱਧ ਚਵਾਈ ਚ ਕੀ ਬਣਦਾ ਕੀ ਨਾ।
ਹੂੰ, ਸਹੀ ਸਹੀ ਗੱਲ, ਕੋਈ ਚੱਕਰ ਨਹੀਂ।
ਉਹ ਆਪਣੀ ਅੱਡ ਵੀਡੀਓ ਚੈਨਲ ਤੇ ਆਏ ਜਾਊਗੀ ਹੈ।
ਖਾਸ ਪਾਉਣਾ ਪੈਂਦਾ ਜਾਣੀ ਕਿ ਉਹਨੂੰ ਕੁਝ ਨਾ ਕੁਝ
ਹਾਂ ਹਾਂ, ਉਹ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ। ਬਾਕੀ ਬੱਕਰੀ ਦੇ ਸਕਦੇ ਹੋ, ਲੋਹੀ ਬੱਕਰੀ ਹੈ, ਮੱਥੇ ਫੁੱਲ ਹੈ ਜੀ।
ਉਹ ਆਪਾਂ ਤਾਂ। ਹੂੰ,
ਪੁਰਾਣੀਆਂ ਬੱਕਰੀਆਂ ਵਿੱਚੋਂ ਆਹ ਚਿੱਟੇ ਵਾਲ ਵੀ ਦੇ ਸਕਦੇ ਹੋ।
ਚਿੱਟੇ ਵਾ, ਸਹੀ ਗੱਲ ਆ ਬਈ ਨਾ।
ਹਾਂ, ਕੋਈ ਵੇਚਣੀ ਹੈ ਨਹੀਂ ਆਪਾਂ। ਇਹ ਵੀ ਬੱਕਰੀ ਗੱਭਣ ਹੈ ਜੀ 2 ਮਹੀਨਿਆਂ ਦੀ।
ਠੀਕ ਆ।
ਹਾਂਜੀ ਹਾਂ,
ਲੈ ਮਿੱਤਰੋ, ਦੇਖ ਸਕਦੇ ਹੋਗੇ ਇਹ ਸੀਗੀਆਂ ਬੱਕਰੀਆਂ ਬਾਈ ਦੀਆਂ। ਬਾਕੀ ਬੱਕਰੀਆਂ ਬਹੁਤ ਨੇ, ਚੰਗੀ ਚੰਗੀ ਕੁਆਲਿਟੀ ਦੀਆਂ ਨੇ, ਜ਼ਿਆਦੇ ਹੈਗੀਆਂ ਨੇ ਜੀ ਲੋਹੀਆਂ, ਲੋਹੀਆਂ ਵੱਧ ਨੇ, ਲਗਭਗ 50-60% ਬੱਕਰੀਆਂ ਕੱਲੀਆਂ ਲੋਹੀਆਂ ਹੀ ਨੇ, ਬਾਕੀ ਡੱਬੀਆਂ ਕਾਲੀਆਂ ਅੱਡ ਨੇ।
ਹਾਂਜੀ ਹਾਂ, ਲੋਹੀਆਂ ਬਾਅਦ ਨਾਗਰੀਆਂ ਜਾ ਜੀ। ਇਹ ਹੁਣ ਸੂਈ ਹੋਈ ਹੈ ਜੀ। ਇੱਕ ਬੱਚਾ ਆਪਣੇ ਲੈ ਗਏ ਚੱਕ ਕੇ, ਇਹਦਾ ਨਾਗਰਾ ਬੱਚਾ ਦੀ, ਇੱਕ ਕਾਲਾ ਬੱਚਾ ਘਰੇ ਹੈ ਇਹਦਾ ਜੀ।
ਅੱਛਾ ਅੱਛਾ। ਹੂੰ,
3 ਦਿਨਾਂ ਦਾ ਬੱਚਾ ਜੀ ਚੱਕ ਕੇ ਲੈ ਗਏ ਬਸ।
10,000 ਦਾ ਵੇਚਤਾ ਹੈ।
ਹਾਂਜੀ ਹਾਂ, ਵਧੀਆ, ਜਾਣੀ ਕੁਆਲਿਟੀ ਬਹੁਤ ਚੰਗੀ ਤੀ।
ਕੁਆਲਿਟੀ ਵਿਕਦੀ ਆ, ਕੁਆਲਿਟੀ ਵਿਕਦੀ ਵੀ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂ, ਦੇਖ।
ਹਰੇਕ ਬੱਚੇ ਕੁਆਲਿਟੀ ਵੀ ਨਹੀਂ ਹੁੰਦੀ ਹੈਗੀ, ਦੇਖਿਆ ਜਾਵੇ ਨਾ ਬੂਟੇ ਬਾਈ।
ਹਾਂ ਜੀ, ਸਾਰੇ ਭਾਈ ਜਾਣੀ ਉਹ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਵੇਂ ਬੱਚੇ ਆਪਣੇ ਲਵੇ ਹੋ ਗਏ 50, ਉਹਨਾਂ ਦੇ ਵਿੱਚੋਂ ਸਾਰੇ ਬਰੀਡਰ ਬਣਨ ਵਾਲੇ ਨਹੀਂ ਹੁੰਦੇ ਜੀ।
ਹੂੰ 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 ਹੂੰ, ਸਾਰੇ ਬਰੀਡਰ ਬਣਨ ਵਾਲੇ ਨਹੀਂ ਹੁੰਦੇ,
ਲੋਕ ਹੁਣ ਸਾਰੇ ਬਰੀਡਰ ਬਣਨ ਵਾਲਿਆਂ ਨੂੰ ਦੇਈ ਜਾਂਦੇ ਨੇ, ਉਹ ਵੀ ਗਲਤ ਗੱਲਾਂ ਨੇ।
ਉਹ ਗਲਤ ਗੱਲ ਆ। ਹੂੰ
ਬੱਚਾ ਕੋਈ ਵੀ ਕਿੱਡਾ ਹੀ ਪਾਲੀ ਆ ਜੀ, ਜੇ 10 ਰੱਖ ਲੇ, ਜਦੋਂ ਤੱਕ ਬਣਨਾ ਉਹਨਾਂ 'ਚ ਇੱਕੇ ਪਸੰਦ ਆਊਗਾ।
ਹੂੰ ਹੂੰ, ਇੱਕੇ ਪਸੰਦ ਆਊਗਾ।
ਐਡੀਆਂ ਗੱਲਾਂ ਨੇ, ਖੂਬੀਆਂ ਬਹੁਤ ਨੇ ਬੱਕਰੀਆਂ ਦੇ ਵਿੱਚ।
ਹੂੰ, ਖੂਬੀਆਂ ਬਹੁਤ ਨੇ, ਸਹੀ ਗੱਲ ਆ ਬਾਈ।
ਕਿਉਂ ਅਸੀਂ ਰੱਖ ਰੱਖ ਦੇਖੇ ਨੇ, ਪੰਜ ਪੰਜ ਬੱਚੇ ਰੱਖ ਰੱਖ ਦੇਖੇ ਨੇ, ਉਹਨਾਂ ਦੇ ਵਿੱਚੋਂ ਇੱਕੇ ਪਸੰਦ ਆਊਗਾ, ਬਣਦਾ ਹੀ ਇੱਕ ਹੈ ਜੀ।
ਹੂੰ, ਸਹੀ ਗੱਲ ਹੈ, ਇੱਕੇ ਬਣਦਾ ਹੀ ਇੱਕ ਆ ਅਸਲ, ਸਹੀ ਗੱਲ ਆ ਨਾ।
ਕਿਉਂ ਸਾਡੇ ਪੁਰਾਣੇ ਬਜ਼ੁਰਗਾਂ ਨੇ ਸਭ ਨੇ ਸਾਨੇ ਵੀ ਹੁਣ ਤਜਰਬਾ ਕਰਕੇ ਇੱਕ ਹੀ ਤਿੰਨ ਰੱਖੇ ਜੀ, ਇੱਕੇ ਪਸੰਦ ਆਇਆ ਨਾ ਜੀ।
ਹੂੰ, ਇੱਕੇ ਪਸੰਦ ਆ, ਠੀਕ ਆ,
ਹਾਂ ਜੀ ਹਾਂ, ਯਾਨੀ ਚੀਜ਼ ਤਾਂ ਬੱਕਰਾ ਇੱਕੇ ਕੱਢਦਾ ਜੀ, ਸਾਰੇ ਤਾਂ ਹੀਰੇ ਜੰਮਦਾ ਨਹੀਂ ਜਿਹੜੀਆਂ ਗੱਲਾਂ ਨੇ।
ਸਹੀ ਸਹੀ ਗੱਲ ਆ ਬਈ। ਦੇਖ ਸਕਦੇ ਹੋਗੇ ਮੁੰਡੇ ਦੀ ਉਮਰ ਹੈਗੀ ਆ ਸਿਰਫ 21 ਸਾਲ ਦੀ, ਪਤੰਦਰ ਕਿੰਨਾ ਕੁਝ ਰੱਖੀ ਬੈਠਾ ਅੰਦਰ ਪਤੰਦਰ।
ਹਾਂਜੀ ਹਾਂ, ਬਾਕੀ ਛੋਟੇ ਜਿਹੇ ਹੁੰਦਿਆਂ ਨੂੰ ਗੁੜਤ, ਹਾਂਜੀ ਹਾਂ, ਗੁੜਤੀਆਂ ਹੀ ਦਿੱਤੀਆਂ ਹੋਈਆਂ ਨੇ ਜੀ ਬੁੜਿਆਂ ਨੇ।
ਹਾਂ, ਗੁੜਤੀਆਂ ਬਈ ਇੱਥੋਂ ਆਈਆਂ ਹੋਈਆਂ ਨੇ ਸਾਰੀਆਂ ਨਾ।
ਹਾਂਜੀ ਹਾਂ,
ਉਹ ਬੈਠਾ ਰਾਜੂ ਬਾਈ ਗੁੜਤੀ ਵਾਲਾ ਬੰਦਾ।
ਬਾਕੀ ਦੁੱਧ ਚਵਾਈ ਚ ਵੀ ਚਵਾਈਆਂ ਬੱਕਰੀਆਂ ਉਹਨੇ ਚਵਾਈਆਂ ਜੀ ਆਪਣੀਆਂ।
ਹਾਂ ਹਾਂ, ਠੀਕ ਆ,
ਹਾਂ, ਐਨ ਸਾਰਾ ਕੁਝ ਦੱਸ ਕੇ ਭੇਜਿਆ ਜੀ ਵੀ ਆਹ ਕਰਨਾ, ਆਹ ਦੇਣਾ, ਆਹ ਦੇਣਾ ਨਹੀਂ।
ਠੀਕ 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 ਆ ਜੀ। ਨੁਕਤੇ ਬਹੁਤ ਨੇ ਜਿਵੇਂ।
ਹਾਂ, ਨੁਕਤੇ ਬਹੁਤ, ਜਾਣੀ ਪੁਰਾਣਾ ਉਹਦਾ 50-50 ਬੱਕਰੀਆਂ ਬਾਹਰ ਦੁੱਧ ਪਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਹੂੰ, ਸੌਖੀ ਗੱਲ ਨਹੀਂ ਹੈਗੀ।
100-100 ਬੱਕਰੀ ਦਾ ਬਾਹਰ ਦੁੱਧ ਪਾਉਣਾ, ਗਧੀਆਂ ਤੇ ਸਮਾਨ ਲੱਦਣਾ, ਸਾਈਕਲਾਂ ਤੇ ਸਮਾਨ ਲੱਦਣਾ, ਯਾਨੀ ਫਕੀਰੀ ਹੈ ਇੱਕ ਤਰ੍ਹਾਂ ਦੀ।
ਹੂੰ, ਸਹੀ ਗੱਲ। ਹੂੰ, ਮੈਨੂੰ ਲੱਗਦਾ ਵੀ ਜਦੋਂ ਵੀ ਤੂੰ ਹੋਏਗਾ ਨਾ ਉਹ 30 ਸਾਲ ਦਾ, ਅੱਗ ਬਣ ਜਾਏਗਾ।
ਬਾਈ ਤਜਰਬੇ ਬਾਕੀ ਲੋਕਾਂ ਦੀਆਂ।
ਤਜਰਬੇ ਆਈ ਜਾਣਗੇ, ਹੋਰ ਵੀ ਜ਼ਿਆਦੇ ਆਈ ਜਾਣਗੇ, ਆਪਦੇ ਅੱਡ ਬਣਨਗੇ।
ਹਾਂ ਜੀ ਹਾਂ, ਬਾਕੀ ਕੰਮ ਕਰੋ ਜੀ, ਕੰਮ ਵਧੀਆ ਹੈ, ਕੋਈ ਮਾੜਾ ਨਹੀਂ।
ਹਾਂ, ਕੰਮ ਵਧੀਆ। ਹੂੰ,
ਬਾਕੀ ਆਪ ਕਰੋ, ਦੂਜੇ ਦੇ ਸਿਰ ਤੇ ਕੰਮ ਨਹੀਂ ਚੱਲਦਾ ਜੀ।
ਠੀਕ ਆ, ਠੀਕ ਹੈ ਜੀ।
ਜਿਹੜੀ ਗੱਲ ਹੈ ਆਪਾਂ ਸਾਰੇ ਹੋਰ ਵੀ ਤੁਹਾਨੂੰ ਪੱਠਾਂ
ਕਈ ਵੀਰ ਕਹਿੰਦੇ ਵੀ ਹੁਣ ਇਹ ਕੰਮ ਪਿੱਟ ਗਿਆ, ਕੀ ਲੱਗਦਾ ਤੈਨੂੰ, ਕਿਵੇਂ ਲੱਗਦਾ ਤੂੰ ਦੱਸ?
ਨਾ ਜੀ ਨਾ, ਇਹ ਕੰਮ ਕਦੇ ਨਹੀਂ ਪਿੱਟਦਾ ਜੀ। ਸ਼ੁਰੂ 'ਚ ਵੀ ਦੱਸਿਆ ਆਪਾਂ ਨੇ, ਕਦੇ ਪਿੱਟਣ ਵਾਲਾ ਕੰਮ ਨਹੀਂ ਜੀ।
ਹੂੰ ਹੂੰ
ਜੇ ਅੱਜ ਕਹਾ ਲਓ, ਜੇ 50 ਸਾਲਾਂ ਨੂੰ ਕਹਾ ਲਿਓ, ਇਹ ਕਦੇ ਕੰਮ ਨਹੀਂ ਪਿੱਟਦਾ।
ਹੂੰ, ਸਹੀ ਗੱਲ ਹੈ, ਖਪਦਾ ਹੈ ਜਿਹੜੀ ਮੇਨ ਗੱਲ ਹੈ।
ਕਿਉਂ ਇਹ ਖਪਦਾ ਜੀ। ਅਲੀਆਂ ਮੁਹੰਮਦਾਂ ਪੀਰਾਂ ਸਰਕਾਰਾਂ ਦੇ ਚਾਰੇ ਹੋਏ ਮਾਲ ਨੇ, ਕਦੇ ਖਤਮ ਨਹੀਂ ਹੁੰਦੇ ਜੀ।
ਹੂੰ, ਸਹੀ ਗੱਲ ਹੈ ਯਾਰ। ਇਹ ਸਾਲ ਕਿੰਨੀਆਂ ਬੱਕਰੀਆਂ, ਜਾਣੀ ਕਿ ਬਕਰੀਦ ਵੇਲੇ ਵੀ ਦੇਖੋ।
ਖਤਮ ਵੀ ਹੁੰਦੀਆਂ ਨੇ, ਜੰਮੀ ਵੀ ਜਾਂਦੀਆਂ ਨੇ।
ਹਾਂ,
ਬਾਕੀ ਅੱਜ ਤੋਂ 10 ਸਾਲ ਪਹਿਲਾਂ ਪੰਜ ਚਾਰ ਵਪਾਰੀਆਂ ਨੇ ਗੱਲਾਂ ਵੀ ਕਹੀਆਂ, ਅਸੀਂ ਪੰਜਾਬ 'ਚੋਂ ਬੱਕਰੀ ਖਤਮ ਕਰਦਾ।
ਹੂੰ, ਨਹੀਂ ਹੁੰਦੀ ਹੈਗੀ।
ਅਸੀਂ ਉਦੋਂ ਵੀ ਕਿਹਾ ਵੀ ਬੱਕਰੀ ਨਹੀਂ ਪੰਜਾਬ ਦੀ ਧਰਤੀ 'ਚੋਂ ਖਤਮ ਹੁੰਦੀ, ਜੇ ਕਿੱਥੇ ਦੁਨੀਆ ਭੱਜ ਲੇ।
ਹੂੰ, ਸਹੀ ਗੱਲ ਹੈ।
ਇਨਸਾਨ ਵੀ ਖਤਮ ਹੋ ਜਾਣਗੇ, ਬੱਕਰੀ ਨਹੀਂ ਇਹ ਇਹੋ ਜਿਹੀ ਚੀਜ਼ ਹੈ।
ਬੱਕਰੀ ਖਤਮ ਨਹੀਂ ਹੁੰਦੀ।
ਇਹ ਤਾਰ ਵੀ ਦਿੰਦੀਆਂ ਨੇ ਜੀ।
ਹਾਂ, ਇਹ ਬਣਾ ਵੀ ਦਿੰਦੀਆਂ ਨੇ, ਡੋਬ ਵੀ ਦਿੰਦੀਆਂ ਨੇ, ਡੋਬ ਵੀ ਦਿੰਦੀਆਂ ਨੇ।
ਬਣਾ ਵੀ ਦਿੰਦੀਆਂ ਹਾਂ ਜੀ।
ਬਈ ਉਹ ਸਾਰਾ ਕੁਝ ਹੁੰਦਾਗਾ ਬੰਦੇ ਦੇ ਰੱਖਣ ਦੇ ਉੱਤੇ, ਠੀਕ ਹੈ ਜੀ। ਉੱਠਣਾ ਕਿਵੇਂ ਹੈਗਾ, ਡਿੱਗਣਾ ਕਿਵੇਂ ਹੈਗਾ, ਸਾਰਾ ਕੁਝ ਬੰਦੇ ਦੇ ਉੱਪਰ ਡਿਪੈਂਡ ਕਰਦਾ ਹੁੰਦਾ ਹਨਾ ਬਾਈ।
ਬਾਕੀ ਦੋ ਪੱਠਾਂ ਆਪਾਂ ਹੋਰ ਦਿਖਾ
ਚੱਲ ਹੋਰ ਦਿਖਾ ਦੇ ਫਿਰ ਆਪਾਂ, ਚਲੋ ਐਂਡ ਕਰ ਦਿਆਂਗੇ, ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜੂਗੀ।
ਤੇ ਇਹ ਵੱਡੇ ਕੰਨਾਂ ਵਾਲੀ, ਕੋਈ ਆਪਾਂ ਇਹਨੂੰ ਐ ਨਹੀਂ ਕਹਿੰਦੇ ਵੀ ਵੱਡੇ ਕੰਨ ਨੇ ਇਹਦਾ ਦੁੱਧ ਵੱਧ ਹੈ।
ਹੂੰ।
ਆਪਾਂ ਬਾ ਊਂ ਸ਼ੌਂਕ ਨੂੰ ਰੱਖੀ ਹੋਈ ਆ ਜੀ।
ਅੱਛਾ ਠੀਕ ਆ।
ਉਹ ਕੰਨ ਕੁੰਨ ਬਹੁਤ ਆ ਬੱਕਰੀ ਦਾ।
ਕੰਨ ਕੁੰਨ ਬਹੁਤ ਆ।
ਬਾਕੀ ਦੁੱਧ ਕੰਨਾਂ ਨੇ ਕੋਈ ਨਹੀਂ ਦੇਣਾ ਜੀ, ਨਾ ਕੰਨ ਖਾਣ ਦੇ ਕੰਮ 'ਚ।
ਹਾਂ ਸਹੀ ਗੱਲ।
ਹਾਂ, ਬਾ ਊਂ ਸ਼ੌਂਕ ਆ ਲੋਕਾਂ ਨੂੰ, ਚਲੋ ਆਪਾਂ ਵੀ ਕਦੀ ਰੱਖ ਰੱਖੀ ਹੈ।
ਹੂੰ ਨਾ ਚਲੋ ਜ਼ਰੂਰੀ ਹੈ, ਹਰੇਕ ਚੀਜ਼ ਰੱਖਣੀ ਜ਼ਰੂਰੀ ਵੀ ਆ।
ਹਾਂ ਜੀ ਹਾਂ, ਬਾਕੀ ਅਸੀਂ ਸ਼ੌਕੀਨ ਆ ਚੀਜ਼ਾਂ ਦੇ ਜੀ। ਇਹ ਯਾਨੀ ਪਿਓਰੇ ਨੇ।
ਹੂੰ। ਪਿਓਰ ਨੇ।
ਹਾਂ, ਨਕੌੜਾ, ਸਿੰਗੀ, ਕੰਨ, ਯਾਨੀ ਇਹਦਾ ਮਸ਼ੀਨ ਆ ਦੁੱਧ ਦੀ ਇੱਕ ਤਰ੍ਹਾਂ ਦੀ।
ਹੂੰ ਹੂੰ ਹੂੰ। ਠੀਕ ਆ।
ਹਾਂ, ਜਿੰਨਾ ਚੋਲਾ ਉਨੀ ਫੇਰ ਤਾਰ ਲੂਗੀ।
ਉਹਨੂੰ ਫੇਰ ਤਾਰ ਲੂ ਹੈਂ।
ਹਾਂ, ਇਹੋ ਜਿਹੀ ਚੀਜ਼ ਹੈ।
ਸਹੀ ਗੱਲ ਆ ਬਈ।
ਇਹ ਗਵਾਉਣ ਵਾਲੀ ਚੀਜ਼ ਨਹੀਂ ਹੈਗੀ ਜੀ। ਇਹਨੇ ਹੁਣ ਤੀਜੇ ਸੂਏ ਸੂਣਾ ਬੱਕਰੀ ਨੇ।
ਹੂੰ। ਹਾਂ।
ਇਹਦਾ ਨਾਮ ਹੈ ਜੀ ਗੁਲਾਬੋ।
ਗੁਲਾਬੋ।
ਹਾਂ ਜੀ ਹਾਂ।
ਬੱਚੇ ਬੁੱਚੇ ਕਿੰਨੇ ਆ ਜਾਂਦੇ ਨੇ ਬਈ ਇਹਦੇ?
ਬੱਚਾ ਦਿੰਦੀ ਹੈ ਜ਼ਿਆਦਾ ਇਹ ਇੱਕੇ ਜੀ।
ਇੱਕ। ਠੀਕ ਆ।
ਹਾਂ, ਬਾਕੀ ਬੱਕਰੀ ਦੁੱਧ ਨੂੰ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ।
ਬਸ ਅਸੀਂ ਇੱਕ ਮੰਨਦੇ ਆ, ਇੱਕ ਬੱਚਾ, ਇੱਕ ਬੱਚਾ ਸਭ ਤੋਂ ਵੱਧ ਪਲਦਾ ਜੀ।
ਕਿੰਨੇ ਆਉਣ ਬੱਚੇ ਅਸਲ ਦੇ ਵਿੱਚ, ਤੁਸੀਂ ਕਿਵੇਂ ਚਾਹੁੰਦੇ? ਇੱਕ। ਠੀਕ ਹੈ, ਇੱਕੋ ਹੀ ਆਵੇ। ਕਿਉਂ ਬਈ, ਕਾਹਦੇ ਵਾਸਤੇ ਬਈ?
ਇਹ ਬਸ ਬੱਕਰੀ ਵੀ ਬਚੀ ਰਹਿੰਦੀ ਹੈ, ਬੱਚਾ ਵੀ ਵਧੀਆ ਪਲਦਾ।
ਬੱਕਾ।
ਮਹੀਨਾ ਦੋ ਮਹੀਨਾ ਬੱਚੇ ਦੋ ਵੀ ਪਾਲ ਦੂ ਬੱਕਰੀ, ਤਿੰਨ ਵੀ ਪਾਲ ਦੂ, ਪਰ ਜਿਉਂ ਜਿਉਂ ਵੱਡਾ ਹੋਈ ਜਾਊ ਫਿਰ ਉਹਦੀ ਖੁਰਾਕ ਤਾਂ ਵਧੂਗੀ ਜੀ।
ਹੂੰ, ਤਿੰਨ ਹੀ ਪਾਲ ਦੂਗੀ। ਖੁਰਾਕ ਵਧੂਗੀ, ਸਹੀ ਗੱਲ ਆ।
ਉਵੇਂ ਤਾਂ ਫਿਰ ਉਹ ਕਿਲੋ 2 ਕਿਲੋ ਦੁੱਧ ਪਾਲੂਗਾ ਜੀ।
ਪਾਲੂਗਾ, ਕਿੱਥੋਂ ਦੇਵਾਂਗੇ?
ਹਾਂ, ਫਿਰ ਇਹ ਵਿਚਾਰੀ ਕਿੱਥੋਂ ਕੱਢੂਗੀ ਜੀ।
ਇਹ ਕਿੱਥੋਂ ਕੱਢੂਗੀ, ਸਹੀ ਗੱਲ ਆ ਬਈ ਨਾ।
ਹਾਂ, ਜਿਹੜੀ ਗੱਲਾਂ ਨੇ ਸਾਰੀਆਂ ਆਪਾਂ ਤੁਹਾਨੂੰ ਦੱਸਾਂਗੇ, ਕੋਈ ਚੱਕਰ ਨਹੀਂ।
ਹੂੰ
ਜਿੱਥੇ ਮਰਜ਼ੀ ਕੋਈ ਜੇ ਆਪਣੀ ਗੱਲ 'ਚ ਕੋਈ ਉਹ ਹੋਵੇ, ਡਿਬੇਟ ਵੀ ਕਰ ਲਾਂਗੇ, ਕੋਈ ਚੱਕਰ ਹੀ ਨਹੀਂ ਕਿਸੇ ਗੱਲ ਦਾ ਜੀ।
ਹੂੰ ਹੂੰ। ਠੀਕ ਹੈ ਜੀ।
ਬਾਕੀ ਗੱਲਾਂ ਆਪਾਂ ਸੱਚੀਆਂ ਕਹਾਂਗੇ ਜੀ।
ਇਹ ਪਤੰਦਰ ਡਰਦਾ ਨਹੀਂ ਹੈਗਾ।
ਬਸ ਡਰਨਾ ਵੀ ਕਾਹਦਾ ਵਾ ਜਾਂ ਆਪਾਂ ਸੱਚੇ ਬੋਲਦਾ ਜੀ।
ਹਾਂ, ਡਰਨਾ ਵੀ ਕਿਉਂ ਹੈ?
ਆਪਾਂ ਆਪਣੀ ਚੀਜ਼ ਨੂੰ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਣੇ ਤੋਂ ਸਾਰੇ ਉੱਪਰ ਨੇ, ਕਿਉਂਕਿ ਇਹ ਚੀਜ਼ 'ਚ ਕਦੇ ਵੀ ਮੁਕਾਬਲਾ ਨਹੀਂ ਕਿਸੇ ਤੋਂ ਕਰਿਆ।
ਹਾਂ, ਸਾਰੇ ਉੱਪਰ ਨੇ। ਮੁਕਾਬਲਾ ਹੁੰਦਾ ਵੀ ਨਹੀਂ ਗਾ ਕੋਈ।
ਸਾਰੀਆਂ ਕਿਸੇ ਤੋਂ ਚੰਗੀਆਂ ਨਹੀਂ ਬਣੀਆਂ, ਸਾਰੀਆਂ ਕਿਸੇ ਲਵੇ ਮਾੜੀਆਂ ਨਹੀਂ ਬਣੀਆਂ ਹੈ ਜੀ।
ਹੂੰ, ਸਾਰੀ ਮਾੜੀ। ਹੂੰ, ਸਹੀ ਗੱਲ ਆ ਜੀ।
ਪੰਜ ਸੱਤ ਸਭ ਲਵੇ 10 ਬੱਕਰੀਆਂ ਵਧੀਆ ਹੁੰਦੀਆਂ ਹੀ ਹੁੰਦੀਆਂ।
ਸਹੀ ਗੱਲ ਹੈ, ਸਹੀ ਗੱਲ।
ਬਾਕੀ ਚੀਜ਼ ਵਧੀਆ, ਇਹ ਕੰਮ ਵਧੀਆ ਕਰੋ।
ਹੂੰ ਹੂੰ।
ਬਾਕੀ ਆਪਣੀ ਤਾਂ ਆਹੀ ਨਸੀਹਤ ਹੈ ਜੀ ਸਭ ਨੂੰ।
ਲੈ ਵੀ ਮਿੱਤਰੋ, ਬਾਕੀ ਬਈ ਕਿਵੇਂ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸੋ, ਤੇ ਵੀਰ ਵਾਸਤੇ ਇੱਕ ਲਾਈਕ ਤੇ ਇੱਕ ਕਮੈਂਟ ਜਰੂਰ ਕਰਿਓ, ਕਿਉਂਕਿ ਬਾਈ ਸਿਰਫ 21 ਸਾਲ ਦੀ ਉਮਰ ਹੈਗੀ। ਹੌਸਲਾ ਦਿਆ ਕਰੋ ਯਾਰ, ਹੌਸਲਾ ਤੋੜਿਆ ਨਾ ਕਰੋ, ਹਨਾ ਬਾਈ?
ਧੰਨਵਾਦ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ, ਧੰਨਵਾਦ।
ਓਕੇ ਜੀ, ਧੰਨਵਾਦ TARSEM ਬਾਈ।